ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਹੁੰਚਿਆ ਜੀ ਬੀਬੀ ਕੋਲ।
ਇਹ ਗੱਲ ਹੀ ਨਹੀਂ।
ਫਿਰ ਕਹਿੰਦੇ ਵੀ ਅੱਜ ਬੀਬੀ ਕੋਲ ਚੱਲਦੇ ਆ। ਪਾਪਾ ਕਹਿੰਦਾ ਆਪਾਂ ਕਿਤੇ ਕੰਮ ਕਰਨ ਲੱਗਿਆ ਹੋਇਆ ਤਾਂ ਫਿਰ ਫੋਨ ਆ ਗਿਆ ਬਾਅਦ ਚ। ਫਿਰ ਅਸੀਂ ਫੋਨ ਕਰਿਆ ਵੀ ਕਦ ਆਉਂਗੇ? ਪਾਪਾ ਕਹਿੰਦਾ ਚਾਰ ਵਜੇ। ਫਿਰ ਮੇਰਾ ਟਿਊਸ਼ਨ ਵੀ ਕੈਂਸਲ ਕਰਾਤਾ। ਫਿਰ ਪਹੁੰਚੇ ਬੀਬੀ ਕੋਲ। ਫਿਰ ਹੁਣ ਕਹਿੰਦੇ ਮੈਨੂੰ ਕੱਲ੍ਹ ਦਾ ਹੀ ਢਿੱਡ ਦੁਖਦਾ ਮੇਰਾ, ਅਹ ਦਵਾਈ ਲੈਣ ਚੱਲੇ ਆ ਜੀ ਹੁਣ। ਪਹਿਲਾਂ ਮੁਲਾਕਾਤ ਕਰੋ ਜੀ ਮੰਮੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਥੋੜੀ ਜਿਹੀ ਲੱਗੀ ਹੋਈ ਜੀ, ਬੰਦਾ ਕਦੇ ਕਦੇ ਗੇਟ ਚ ਆਉਂਦਾ ਵੀ।
ਹਾਂਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੀਬੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ। ਵਧੀਆ ਪੁੱਤ, ਤੁਸੀਂ ਸਭ ਠੀਕ ਠਾਕ ਰਹੋ, ਬਹੁਤ ਵਧੀਆ।
ਸੁੱਖੋ ਭੈਣ ਨੇ ਕਿੱਥੇ ਜਾਣਾ? ਵੀਰ ਜੀ ਨੂੰ ਫੋਨ ਕਰਤਾ ਵੀ ਆਉਣਾ ਨਹੀਂ ਹੈਗਾ ਦੋ ਚਾਰ ਦਿਨ ਹੋਰ।
ਅੱਛਾ।
ਹੋਰ ਵੀਰ ਜੀ ਕਹਿੰਦਾ ਤੁਸੀਂ ਟੈਨਸ਼ਨ ਨਾ ਲਓ, ਜਿੰਨਾ ਚਿਰ ਤੁਹਾਡਾ ਫੋਨ ਨਹੀਂ ਆਉਂਦਾ ਮੈਂ ਨਹੀਂ ਆਉਂਦਾ, ਮੈਂ ਸੁੱਖੋ ਨੂੰ ਦਿਲਾਸਾ ਦੇਈ ਜਾਣਾ।
ਅੱਛਾ। ਬੀਬੀ ਠੀਕ ਕਰਤੀ ਅਗਲੀ ਨੇ, ਹੁਣ ਮੈਂ ਚੱਲੀ।
ਨਾ ਬੀਬੀ ਠੀਕ ਆ ਗਏ ਤਾਂ ਕਿਆ ਮਤਲਬ, ਹੁਣ ਅਸੀਂ ਵੀ ਤਾਂ ਠੀਕ ਹੋ ਜੀ ਪਹਿਲਾਂ। ਹਜੇ ਵੀਰ ਦਾ ਪੈਰ ਦੁਖਦਾ ਯਾਰ,
ਬੀਬੀ ਠੀਕ ਕਰਤੀ।
ਹਾਂ ਹਾਲੇ ਹਾਂ, ਤੂੰ ਮੈਨੂੰ ਅੱਜ ਹਸਪਤਾਲ ਲੈ ਕੇ ਜਾਣਾ ਤਾਂ
ਹਸਪਤਾਲ ਨਹੀਂ ਲੈ ਕੇ ਗਏ ਤੁਸੀਂ ਹੈਗੇ।
ਛੁੱਟੀਆਂ ਤਿੰਨ ਹਾਂ ਸਰਕਾਰੀ ਹਸਪੀਟਲ ਜਾਂ ਚੌਥੇ ਦਿਨ ਖੁੱਲੂਗਾ, ਸੋਮਵਾਰ ਨੂੰ ਫੇਰ ਆ ਜਾਊਂਗੀ।
ਤਾਂ ਨਹੀਂ ਲਈ।
ਤੇਰਾ ਜੀ ਸੱਚੀ ਆ।
ਠੀਕ ਨੀ?
ਅੱਛਾ,
ਫੇਰ ਸੋਮਵਾਰ ਇਹ ਪੁੱਛ ਲਓ ਵੀ ਕਿਹੜੀ ਤਰੀਕ ਚ ਆਉਣਾ।
ਉਹ ਤਰੀਕ ਤਰੀਕ ਨਹੀਂ ਆਪਾਂ ਦਿੰਦੇ,
ਇਹ ਨਾ ਪੁੱਛਿਆ ਕਰੋ ਸਾਨੂੰ ਵੀ ਸੋਮਵਾਰ
ਦਿਨ ਦੇਤਾ ਬਸ।
ਨਾ ਕੱਲ ਤਾਂ ਵੀਰਾ ਵੀ ਬੀਜੀ ਆ ਭੈਣ, ਕੱਲ ਨੂੰ ਮੈਚ ਆ ਭਾਈ।
ਹਾਂ, ਉਹ ਤਾਂ ਜ਼ਰੂਰੀ ਹੈ ਉਹ ਸਭ ਤੋਂ ਬੜੀ ਗੱਲ ਹੈ।
ਉਹ ਤਾਂ ਅੱਜੇ ਕਹਿ ਤਾ ਮੈਨੂੰ ਭਾਈ ਸਵੇਰੇ ਮੇਰਾ ਮੈਚ ਆ। ਮੈਂ ਕਿਹਾ ਠੀਕ ਆ।
ਅੱਛਾ, ਕਿੰਨੇ ਵਜੇ ਆ ਜਾਣਾ?
ਸਾਢੇ ਕੁ ਪੰਜ ਵਜੇ,
ਚੱਲ ਪੰਜ ਦਾ ਵੀ ਉਹੀ, ਤੂੰ ਸੱਤ ਦਾ ਵਜਾ ਦਿੰਦਾ ਹੋਣਾ।
ਅੱਠ ਵਜੇ ਮੁੜ ਆਉਣਾ ਆਰਾਮ ਨਾਲ।
ਹਾਂ ਇਹ ਪੰਜ ਵਜੇ।
ਚਮਕੌਰ ਆ।
ਅੱਛਾ, ਜੇ ਕਿਤੇ ਬਾਹਰ ਵੀ ਜਾਂਦੇ ਮੈਂ ਪੰਜ ਵਜੇ ਤੁਰ ਪੰਨੇ ਆਉਂਦਾ, ਉਹੀ ਟਾਈਮ ਨਾਲ ਤੁਰਦੇ ਆ ਵੀ ਹੌਲੀ ਹੌਲੀ ਨਿਕਲਦੇ ਨਿਕਲਦੇ ਟਾਈਮ ਹੋ ਜਾਂਦਾ ਹੈ।
ਹਾਂ ਭਾਈ ਤਾਂ ਹੈ ਉਹ ਫਿਰ।
ਘਰ ਤੋਂ ਤਾਂ ਫਿਰ ਉਹੀ ਟਾਈਮ ਤੁਰ ਪੰਦੇ ਨੇ।
ਚੱਲ ਕੋਈ ਨੀ।
ਪਰ ਜਿੱਦਾਂ ਪੈਰਾ ਨਹੀਂ ਲੱਗਦਾ ਹੁੰਦਾ ਤੇ ਆਪਣੇ ਪਿੰਡਾਂ ਵਿੱਚ ਸਖਤਾਈ ਹੁੰਦੀ ਸੀ ਚੌਕੀਦਾਰ ਦੀ, ਉਹ ਸਖਤਾਈ ਇੱਧਰ ਹੋਈ ਵੀ ਹੈ ਵੀ ਸਾਰੇ ਬੰਦਿਆਂ ਨੂੰ ਉਠਾਲਣਾ,
ਅੱਛਾ।
ਨਾ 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 ਨਾ, ਇਹ ਹੁਣ ਚਮਕੌਰ ਦੀ ਟੀਮ ਆ।
ਰਾਤ ਨੂੰ ਰੱਖਣਾ।
ਜੇ ਆਪਣੇ ਪਿੰਡ ਦੀ ਟੀਮ ਹੋਵੇ ਤਾਂ ਫਿਰ ਇੱਕ ਦੂਏ ਨੂੰ ਕਹਿ ਹੁੰਦਾ। ਇਹ ਚਮਕੌਰ ਦੀ ਟੀਮ ਆ, ਸਾਨੂੰ ਠਾਲਦੇ ਆ।
ਨਹੀਂ ਵੀ ਉਹ ਚੌਕੀਦਾਰ ਤਾਂ ਤੁਸੀਂ, ਚੌਕੀਦਾਰ ਤਾਂ ਤੁਸੀਂ ਆ,
ਨਾ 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 ਨਾ, ਇਹ ਮੈਨੂੰ ਠਾਲਦੇ ਆ ਭਾਈ ਉੱਠ ਖੜ ਮੈਚ ਖੇਲਣ ਜਾਣਾ ਯਾਰ।
ਤੇ ਉਹਨੂੰ ਕਹਿਣਾ ਤਾਂ ਹੈਗਾ ਹੀ ਆ ਭਾਈ।
ਬਾਕੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਖੇਲਣ ਜਾਣਾ ਫਿਰ, ਕਿ ਨਹੀਂ? ਜਾਂ ਖੇਲਣਾ ਸਰੀਰ ਤੰਦਰੁਸਤ ਰੱਖਣਾ ਫਿਰ ਤਾਂ ਜ਼ਿੰਮੇਵਾਰੀ ਤਾਂ ਸਮਝਣੀ ਓ ਪੈਣੀ ਆ।
ਹੂੰ।
ਪੈਰ ਦੀ ਵੀ ਸਮਝਦੇ ਨਾ ਆਪਾਂ ਜ਼ਿੰਮੇਵਾਰੀ। ਜ਼ਿੰਮੇਵਾਰੀ ਦੀ ਗੱਲ ਕਰਦੀ ਮੈਂ, ਜ਼ਿੰਮੇਵਾਰ ਤੇ ਆ ਗਏ ਨਾ।
ਹਾਂ ਹਾਂ, ਅੱਜ ਤਾਂ ਮੈਂ ਕੰਪਰ ਵੀ ਗਿਆ ਹਾਂ ਤਾਂ ਠੀਕ ਰਿਹਾ ਕੰਪਰ।
ਮੈਂ ਤਾਂ ਤੁਹਾਨੂੰ ਕਿਹਾ ਨਹੀਂ, ਮੈਂ ਤੁਹਾਨੂੰ ਸਵੇਰੋਂ ਕਿਆ ਕਿਹਾ ਵੀ ਦੇਖ ਅ, ਇੱਕ ਅੱਧੀ ਦਿਹਾੜੀ ਨਾਲ ਕੋਈ ਚੱਕਰ ਨਹੀਂ, ਤੁਸੀਂ ਰਹਿਣ ਦੋ, ਆਪਣਾ ਪੈਰ ਦੇਖੋ, ਜੇ ਤੁਹਾਡਾ ਪੈਰ ਠੀਕ ਆ ਤਾਂ ਤੁਸੀਂ ਆਪ ਗਏ ਆ ਧੱਕੇ ਨਾਲ।
ਬੀਬੀ ਬੋਲ ਕੁਛ।
ਮੰਮੀ ਵੀ ਤਾਂ ਇਹੀ ਗੱਲ ਕਹੂਗੀ ਭਾਈ ਤੂੰ ਆਪਣਾ ਪਹਿਲਾਂ ਪੈਰ ਦੇਖ।
ਬੀਬੀ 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 ਮੇ ਭੁੱਖ ਮੇਰਾ ਪੂਰੂਗੀ। ਬੀਬੀ ਬੋਲ।
ਮੈਂ ਤਾਂ ਕਹਿੰਦੀ ਤੂੰ ਨਾ ਜਾਏ ਕਰ ਖੇਲਣ, ਪੈਰ ਦੁਖਦਾ।
ਲੈ
ਹਾਂ ਕੰਮ ਤੇ ਵੀ ਅਸੀਂ ਨਹੀਂ ਕਿਹਾ
ਬੀਬੀ ਨੇ ਆਇਆ ਤਾਂ ਕਹਿ ਕਹਿਣਾ ਭਾਈ ਜੇ ਤੋਰਾ ਫੇਰਾ ਰੱਖੂੰਗਾ ਪੁੱਤ ਤਾਂ ਠੀਕ ਰਹੂਗਾ। ਲੈ
ਵਜਨ ਵੀ
ਆਏ ਵੀ ਰਾਮ
ਹਾਂ ਹਾਂ, ਕਿੱਦਾਂ ਆਊਗਾ?
ਦੋ ਦਿਨ ਆਰਾਮ ਕਰ ਬਾਜੇ, ਆਏ ਕਿੱਥੇ ਠੀਕ ਹੋਊਗਾ ਤੂੰ, ਡੋਲ ਪੈਂਦਾ।
ਆ ਕੱਲੇ ਮਾੜਾ ਜਿਹਾ ਤੁਸੀਂ ਪੈ- ਚਲਾਇਆ ਸਾਈਕਲ ਦੇਖ ਲਿਓ।
ਉਹ ਕੱਲ ਤਾਂ ਨਾ ਮੇਰਾ ਠੀਕ ਤਾਂ ਪੈਰ, ਮੈਂ ਜਿਹੜਾ ਸਾਈਕਲ ਚਲਾ ਲਿਆ ਨਾ ਉਹਦੇ ਕਰਕੇ ਥੋੜਾ ਜਿਹਾ ਹੋ ਗਿਆ।
ਚੱਲ ਕੋਈ ਪੈ ਜਾਣਾ ਤਾਂ।
ਹੁਣ ਹੁਣ ਮਨਿੰਦਰ ਸਿੱਖਣ ਲੱਗਿਆ ਹੁਣ।
ਮਨਿੰਦਰ ਸਿੱਖਣ ਤਾਂ ਲੱਗਿਆ ਸਾਈਕਲ ਬੜਾ, ਉਹ
ਹੂੰ।
ਕਾਕਾ ਲਗਾ ਲਈ।
ਗਿਰ ਜੂੰਗਾ। ਹਾਂ, ਗਿਰ ਜੂੰਗਾ ਪਰ ਤੇ ਪੁੱਤ।
ਲੈ ਲੈ ਲੈ, ਬੂਥੀ ਦੇ ਤਾਂ।
ਹਜੇ ਇੱਕ ਵਾਰੀ ਪੈਰ ਘੁਮਾ ਲੈ ਮਨਿੰਦਰ, ਰੁਕਣਾ ਨਹੀਂ ਫਿਰ। ਹਜੇ ਥੋੜਾ ਜਿਹਾ ਲੰਬਾ ਹੋਰ ਹੋ ਜਾ, ਫਿਰ ਕੰਟਰੋਲ ਚ ਆ ਜਾਣਾ।
ਓਏ,
ਵੈਸੇ ਤਾਂ ਕੈਂ-
ਗੱਲ ਕਰਦੇ ਵੀ ਹੌਸਲਾ ਵੀ ਬਹੁਤ ਬੜੀ ਚੀਜ਼ ਹੁੰਦੀ ਆ।
ਮੈਂ ਤੇਰੀ ਗੱਲ ਮੰਨ ਗਿਆ।
ਸਾਈਕਲ ਇਹਨੂੰ ਵੀ ਇੱਕ ਨੇ ਕਰੀ ਗਿਆ, ਕੈਂਚੀ ਚਲਾਈ ਆ।
ਨਾ ਨਾ, ਕੈਂਚੀ ਚਲਾ ਸਕਦਾ ਇਹ, ਉੱਚੀ ਤਾਂ ਇੰਨੇ ਕੁ ਨਿਆਣੇ ਚਲਾ ਸਕਦਾ।
ਹਾਂ, ਸਾਈਕਲ ਲੰਬਾ, ਉਹਦਾ ਡੰਡਾ ਜਿਹਾ ਨਹੀਂ ਨਾ ਪੈਰ ਘੁੰਮਣਾ।
ਹਾਂ।
ਆਏ ਉਹ ਕੋਠੀ ਵਿੱਚ ਜਿਹੜੀ ਸਾਈਕਲ ਲੈ ਕੇ ਆਇਆ ਉਹ ਚਲਾਈ ਆ। ਵੀਰਾ ਚਾਚਾ ਇੱਕ ਦਿਨ ਆ ਗਿਆ, ਲਿੱਤਾ ਕਾਤੇ ਆ, ਸੱਟ ਵੱਜੂ ਤਾਂ ਹੀ ਆਊ। ਜੂ ਨੇ ਸਿਖਾਇਆ, ਪੰਜਾਂ ਮਿੰਟਾਂ ਚੜਾਤਾ ਇਹਨੇ ਤਾਂ ਸਾਈਕਲ ਪਰ।
ਫੇਰ ਨਹੀਂ ਉਤਰਿਆ ਮਨਿੰਦਰ।
ਇਹ ਆਉਂਦੇ ਆ ਮਨਿੰਦਰ ਵਾ, ਫੇਰ ਤਾਂ ਸਾਈਕਲ ਹੀ ਤੋੜ ਕੇ ਹੀ ਖੜਿਆ।
ਹੂੰ।
ਅੱਗੇ ਕੈਂਚੀ ਤੋਂ ਸਟਾਰਟ ਹੁੰਦਾ ਸੀ ਇਹ ਚੀਜ਼।
ਹੂੰ, ਅੱਜ ਕੱਲ ਕਿੱਥੇ ਨਹੀਂ, ਅੱਜ ਕੱਲ ਤਾਂ ਮੋਟਰਸਾਈਕਲ ਸਿੱਧੇ।
ਹੁਣ ਨਹੀਂ ਕੋਈ ਚਲਾਉਂਦਾ। ਹਮ। ਪਰ ਜਿਹਨੂੰ ਸ਼ੌਂਕ ਅੱਜ ਵੀ ਹੈਗਾ ਮਨਿੰਦਰ ਦਾ, ਇਹੋ ਜਿਹੀ ਗੱਲ ਤਾਂ ਨਹੀਂ।
ਆਹੋ, ਪਰ ਗਰੀਬੀ ਬਹੁਤ ਕੁ ਦਿਖਾ ਦਿੰਦੀ ਆ।
ਹੂੰ। ਨਹੀਂ, ਉਹ ਤਾਂ ਵੀ ਆਪਣੇ ਸਰੀਰ ਨੂੰ ਫਿੱਟ ਰੱਖਦਾ ਇਹ, ਜੇ ਬੰਦਾ
ਉਹ ਤਾਂ ਹੈ।
ਹਾਂ, ਮੇਨ ਇਹੀ ਆ ਵੀ ਇਹ ਸਰੀਰ ਵਾਸਤੇ ਬਣਿਆ, ਸਰੀਰ ਨੂੰ ਫਿੱਟ ਕਰ ਰੱਖਣ ਵਾਸਤੇ।
ਚਲਾਉਂਦਾ। ਹੂੰ। ਹੂੰ।
ਬੀਬੀ, ਕਿਵੇਂ ਆ ਹੁਣ ਤੂੰ?
ਠੀਕ ਹੈ।
ਫਰਕ ਆ ਹੁਣ ਕਿੰਨਾ ਕਾ?
ਥੋੜਾ।
ਬੀਬੀ ਥੋੜਾ ਥੋੜਾ ਹੀ ਕਰੀ ਜਾਂਦੀ ਆ।
ਅੱਗੇ ਨਾਲੋਂ ਹੈਗਾ ਫਰਕ।
ਥੋੜੇ ਥੋੜੇ ਚ ਹੀ, ਬੂੰਦ ਬੂੰਦ ਚ ਹੀ ਭਰਦਾ ਹੁੰਦਾ ਘੜਾ। ਥੋੜਾ ਜਿਹਾ ਤੁਹਾਨੂੰ ਥੋੜਾ ਥੋੜਾ ਕਹਿੰਦੇ, ਥੋੜਾ ਜਿੰਨਾ ਕੁ ਫਰਕ ਹੁੰਦਾ ਕਿ ਦੱਸਣਾ।
ਹੂੰ।
ਫੇਰ
ਹਾਂ।
ਖੜਾ ਦੇ ਪੁੱਤ, ਸੱਟ ਵੱਜੂਗੀ।
ਉਹ ਇੱਕ ਲੱਖ ਥੋੜਾ ਐ ਕਹਿਣ ਲੱਗੀ ਆ, ਹੁਣ ਮੈਂ ਬਸ ਜਮਾ ਹੀ ਠੀਕ ਆ, ਐ ਥੋੜਾ ਕਹਿਣ ਲੱਗੀ ਆ।
ਖੁਸ਼ ਹੋ ਕੇ ਕਹੇ ਨਾ, ਫੇਰ ਪਤਾ ਲੱਗੇ ਵੀ ਹਾਂ।
ਫਿਰ ਜਦ ਨਹੀਂ ਹੈਗਾ ਉਹਦਾ ਆਪਣਾ ਸਰੀਰ ਠੀਕ, ਕੀ ਮੈਂ ਕਹਿ ਦੇਵੇ? ਫਿਰ ਤਾਂ ਕੱਲ ਨੂੰ ਆ ਕੇ ਕਹਿ ਦੇਣਾ, ਤੂੰ ਕਹਿੰਦੀ ਤੀ ਕੱਲ ਠੀਕ ਆ ਤੂੰ ਫੇਰ।
ਮੈਨੂੰ ਲੱਗਦਾ ਬੀਬੀ ਨੇ ਗੋਲੀ ਤਾਂ ਨੀ ਲੈ ਲਈ ਨੀਂਦ ਦੀ।
ਨਾ ਨਾ ਨਾ।
ਨਹੀਂ।
ਆ ਕੜਖਾ ਕਾਤੇ ਵਿੱਚ ਜਾਂਦੀ ਆ?
ਨਹੀਂ, ਗੋਲੀ ਕਿੱਥੇ ਗਈ?
ਹਾਂ, ਮੈਨੂੰ ਲੱਗਦਾ ਵੀ ਚਾਂਸ 'ਚ।
ਗੋਲੀ ਤਾਂ ਲੈ। ਨਹੀਂ ਨਹੀਂ, ਠੀਕ ਆ, ਪਹਿਲਾਂ ਮੈਂ ਦਿੱਤੀ ਸੀ ਦਵਾਈ, ਠੀਕ ਆ।
ਹੂੰ।
ਹੂੰ।
ਉਹ ਜਿਹਾ ਸੁਸਤੀ ਜਿਹੀ ਪੈ ਜਾਂਦੀ ਗਰਮੀ ਜਿਹੀ ਕਰਕੇ।
ਆ ਵੀ ਹੈ ਜਦ ਮਨ
ਗਰਮੀ ਵੀ ਬਹੁਤ ਅੱਜ।
ਦੋ ਦਿਨ ਹੋ ਗਏ, ਬਹੁਤ ਗਰਮੀ ਹੈ।
ਹੂੰ।
ਵਿੱਚ ਜਨ ਬੱਦਲਵਾਈ ਜੀ ਵੀ ਆ ਜਾਂਦੀ ਹੈ, ਵਿੱਚ ਜਨ ਫੇਰ ਧੁੱਪ ਹੋ ਜਾਂਦੀ ਹੈ ਬਹੁਤ।
ਉਹੀ ਤਾਂ ਹੈ, ਦੋ ਦਿਨ ਹੋ ਗਏ ਹੁਣ ਤਾਂ, ਕੱਲ ਵੀ ਇਹ ਬਹੁਤ ਧੁੱਪਾਂ ਤੇ ਅੱਜ। ਹੁਣ ਫਿਰ ਬਸ ਮੀਂਹ ਪੈਂਦਾ।
ਇੱਧਰੋਂ ਸਰ,
ਸੱਟ ਨਾ ਖਾ ਲਈ।
ਜਿੱਥੇ ਲੋੜ ਆ ਉੱਥੇ ਨਹੀਂ ਪੈਂਦਾ ਜੀ।
ਉਹ ਤਾਂ ਹੈ ਹੀ।
ਹੂੰ, ਬਾਜਵਾ ਥਾਂ ਤਾਂ ਹੁਣ ਹੜ੍ਹ
ਇੱਧਰ ਪਹਾੜਾਂ 'ਚ ਬਹੁਤ ਆ ਮੀਂਹ।
ਹੂੰ।
ਇੱਧਰ ਨਾਨਕਿਆਂ ਵੱਲੋਂ ਬਹੁਤ ਪੈਂਦਾ, ਜੀਜੇ ਨਾਲ ਵੱਲੋਂ
ਹੜ੍ਹ ਆਏ ਹੋਏ।
ਹੂੰ।
ਪੱਟੇ ਪੁੱਟੇ ਬਹੁਤ ਮੀਂਹ ਪੈ ਰਿਹਾ ਕਹਿੰਦੇ।
ਪੈਨੇ ਉੱਧਰ ਤਾਂ।
ਹੂੰ।
ਉਧਰ ਹਿਮਾਚਲ ਬੱਦਲੇ ਫਟੀ ਜਾਂਦੇ ਆ।
ਉੱਧਰ ਤਾਂ ਕਹਿੰਦੇ ਧੁੱਪ ਦੇਖਣੇ ਨੂੰ ਨਹੀਂ ਹੈਗੀ।
ਇੰਨਾ ਮੀਂਹ ਆ?
ਮੀਂਹ ਕੇ ਧੁੰਦ ਆ ਜਾਂਦੀ ਹੈ।
ਬੱਲੇ ਬੱਲੇ, ਹੁਣ ਤੇ ਹੀ।
ਪਾਪਾ, ਹਿਮਾਚਲ ਦੇਖਿਆ ਤੁਸੀਂ?
ਹਾਂ।
ਬੱਦਲ ਫਟਦੇ ਆ ਉੱਥੇ।
ਹਾਂ, ਤੂੰ ਦੇਖਿਆ ਤਾਂ?
ਨਾ, ਮੈਂ ਆਪਣੇ ਫੋਨ ਤੇ ਦੇਖੀ ਆਪਾਂ।
ਹਾਂ। ਕਿਹਨੂੰ ਫੋਨ ਕਰਿਆ ਮੈਂ?
ਫੋਨ 'ਚ ਦੇਖੇ ਸੀ, ਵੀਡੀਓ ਵਿੱਚ ਦੇਖਦਾ ਹੋਣਾ।
ਅੱਛਾ, ਫੋਨ 'ਚ ਦੇਖੇ ਤੇ।
ਵੀਡੀਓ ਵਿੱਚ ਦੇਖੀ ਸੀ।
ਉਹਨੇ ਇਹੋ ਜਿਹੇ ਚਾਂਸ ਹੈਗੇ ਆ।
ਹੂੰ
ਜਿਵੇਂ ਉੱਤਰਾਖੰਡ 'ਚ ਕਹਿੰਦੇ ਬੱਦਲ ਫਟ ਗਿਆ ਤਾਂ ਮੀਂਹ ਨਹੀਂ ਹਟਿਆ, ਪਾਣੀ ਉਹ ਪਾਣੀ ਹੋ ਗਿਆ।
ਹੂੰ।
ਚਲੋ ਪ੍ਰਮਾਤਮਾ ਭਾਣਾ। ਇੱਕ
ਕਿਆ ਪਤਾ ਕਿੱਥੇ ਭਲਾ ਕਿੱਥੇ ਬੁਰਾ।
ਹੂੰ ਸਹੀ ਹੈ।
ਆਪਣਾ ਇਹ ਜਿਹੜਾ ਇੱਕ ਉਹ ਤਾਂ
ਕੌਣ?
ਜਸਵਿੰਦਰ ਭੱਲਾ, ਕਿਆ ਨਾਮ, ਜਸਵਿੰਦਰ ਜਸਵਿੰਦਰ ਭੱਲੇ ਦੀ ਡੈਥ ਹੋ ਗਈ ਅੱਜ ਵਾਲੇ ਦਿਨ, ਹਨਾ।
ਆਹੋ ਆਹੋ ਆਹੋ। ਹੂੰ, ਉਹਦੇ ਵਿੱਚ।
ਬੜਾ ਹਾਸੀ ਮਜ਼ਾਕ ਬਾਈ, ਬੜਾ ਤਕੜਾ ਟਰੱਕ ਹੋਤਾ, ਕਮੇਡੀਅਨ ਤਾਂ ਗੱਲਾਂ ਗੱਲਾਂ ਵਿੱਚ ਇਹਦੇ ਨਾਲ ਕਮੇ ਕਰ ਦਿੰਦਾ ਤਾ ਕਮੇਡੀਆ ਵੀ।
ਹੂੰ। ਸਹੀ ਗੱਲ।
ਬਾਕੀ ਕਹਿੰਦੇ ਹੁੰਦੇ ਵੀ ਜਿੰਨੀ ਕੁ ਲਿਖੀ ਆ ਨਾ ਉਨੀ ਕੁ ਭੋਗਣੀ ਆ, ਬਹਾਨਾ ਤਾਂ ਮੌਤ ਦਾ ਬਣਨਾ ਹੀ ਬਣਨਾ ਹੈ। ਜੇ ਸਿੱਧਾ ਹੀ ਪ੍ਰਮਾਤਮਾ ਲਿਜਾਣ ਲੱਗ ਗਿਆ, ਰੱਬ ਰੱਬ ਨੂੰ ਤਾਂ ਲੋਕ ਗਾਲਾਂ ਕੱਢਣ ਲੱਗ ਜਾਣ।
ਹੂੰ। ਹੂੰ।
ਆ ਬਣੀ ਮਾੜੀ ਚਾਬੀ ਉੱਥੇ ਜਿੰਦੇ ਦੀ ਸਾਂਭ ਕੇ ਰੱਖੀ।
ਤਾਂ ਹੈ।
ਹੂੰ।
ਰਾਤ ਉਰੇ ਤਾਂ ਨੀ ਮੰਮੀ ਕੋਈ ਚਾਬੀ ਛੱਡ ਕੇ ਗਏ ਸੀ?
ਨਹੀਂ।
ਜਿੰਦਾ ਹੀ ਤੋੜਿਆ, ਚਾਬੀ ਨਹੀਂ ਪਤਾ ਕਿੱਥੇ ਸੁੱਟਤੀ ਉਹਨਾਂ ਨੇ।
ਇੱਕ ਚਾਬੀ ਪਤਾ ਨਹੀਂ ਜਿੱਕਣਾ ਅਲਮਾਰੀ ਜੀ ਦੀ ਹੁੰਦੀ ਆ।
ਨਹੀਂ ਨਹੀਂ, ਜਿੰਦੇ ਦੀ ਤੀ ਤਾਂ ਨਾਰਮਲ ਚਾ।
ਇਹ ਜਿੰਦੇ ਦੀ ਹੁੰਦੀ ਅਲਮਾਰੀ ਜੀ ਤਾਂ।
ਇਹਨਾਂ ਨੇ ਗੱਡੀ 'ਚ ਰੱਖੀ ਦੀ, ਪਤਾ ਨੀ ਕਿੱਥੇ ਗੇਰਤੀ ਫਿਰ ਜਿੰਦਾ ਹੀ ਤੋੜਿਆ।
ਪਤਾ ਨਹੀਂ ਕਿੱਥੇ ਗਿਰ ਗਈ ਉਹ। ਰਾਤ ਵਿੱਚ ਜਿੰਦਾ ਹੀ ਤੋੜਿਆ ਤਾਂ ਅਸੀਂ ਅੰਦਰ ਵੜੇ, ਚਾਬੀ ਨਹੀਂ ਲੱਭੀ। ਹੋਰ
ਕੁੱਤੀ ਮਾਰੇ ਕਲਕਾਰੀਆਂ ਵੀ ਤੁਸੀਂ ਖੋਲਦੇ ਕਾਤੇ ਨਹੀਂ ਗੇਟ।
ਬਸ ਅੰਦਰ ਹੋਣੀ ਆ ਵਿਚਾਰੀ।
ਹੂੰ, ਫਿਰ ਬਾਹਰ ਭੈਣ ਬਾਂਦਰ ਆ ਜਾਂਦੇ ਨੇ, ਫਿਰ ਤਾਂ ਨਹੀਂ ਛੱਡਦੇ ਸੀ। ਦਿਨ 'ਚ ਵੀ ਨਹੀਂ ਬਾਹਰ ਕੱਢਦੇ ਹੁਣ ਤਾਂ ਉਹਨੂੰ ਵਿਚਾਰੀ ਨੇ ਇੰਨਾ।
ਹਾਂ।
ਬਾਂਦਰ ਬਹੁਤ ਆਉਂਦੇ ਉੱਥੇ।
ਅੱਛਾ।
ਹਾਂ, ਬਹੁਤ ਬੜੇ ਬੜੇ। ਸਾਨੂੰ ਆਇਆ ਤਾਂ ਵੀ ਕਿਤੇ ਉਹੀ ਨਾ ਚੱਕ ਲਵੇ ਕੁੱਤੀ ਨੂੰ, ਇਹਨੂੰ ਨਾ ਚੱਕ ਲਵੇ ਆਪੇ ਅੰਗਦ।
ਹੂੰ।
ਪਪੀਤੇ ਤੋੜ ਲੈਂਦੇ ਨੇ, ਫਿਰ ਸੁੰਘ ਸੰਘ ਕੇ ਛੱਡ ਦਿੰਦੇ ਨੇ, ਕੱਚੇ ਹੁੰਦੇ, ਪੱਕੇ ਪੱਕੇ ਖਾ ਜਾਂਦੇ ਨੇ।
ਉੱਥੇ ਤੱਕ ਆ ਜਾਂਦੇ ਆ।
ਹਾਂ, ਹੁਣ ਬਹੁਤ ਆਉਂਦੇ ਨੇ। ਹੁਣ ਕਿਹੜਾ ਕੁਛ ਹੈਗਾ ਨਹਿਰ ਪਰ? ਅੱਗੇ ਤਾਂ ਹੁੰਦੇ ਸੀ ਅੰਬ ਉਂਬ, ਹੁਣ ਹੈ ਨਹੀਂ ਕੁਛ ਵੀ ਖਾਣ ਨੂੰ।
ਬਸ।
ਹੂੰ।
ਉਹ ਇਹ ਵੀ ਕਿੱਥੇ ਜਾਣ ਵਿਚਾਰੇ। ਦੇ ਕਿੱਥੇ ਨੂੰ ਬਾੜ ਕੇ ਇਸੇ ਲਿਆਏ ਤਾਂ।
ਬਾਹਰ ਇੱਧਰ ਨੂੰ ਖੜਾ ਦੇ ਪੁੱਤ।
ਇੱਧਰ ਨੂੰ ਲੈ ਕੇ
ਹਾਂ, ਖੜਾ ਦੇ ਅੰਦਰ ਨੂੰ।
ਤੈਂ ਸੱਟ ਖਾ ਲੈਣੀ, ਤੈਂ ਤਾਏ ਦਾ ਸਾਈਕਲ ਤੋੜ ਦੇਣਾ।
ਨਾ ਚੱਪਲ ਪਾ ਲਾ ਪੈਰਾਂ 'ਚ।
ਇੱਕ ਇਹ ਕਰਦੇ ਹੁਣ ਥੋੜਾ ਬਹੁਤ ਤਾਂ ਐਂ ਬੈਠਣ ਲੱਗ ਗਿਆ।
ਹਾਂ, ਬਸ ਸਿੱਖ ਲੈਣਾ ਹੁਣ ਤਾਂ।
ਆ ਦੇਖੋ, ਦੇਖੋ ਸਾਹਮਣੇ ਦੇਖੋ।
ਹਾਂ ਚੱਲ ਸਾਹਮਣੇ ਦੇਖਦੇ ਹਾਂ ਅਸੀਂ, ਚੱਲ ਜੇ ਗਿਰ ਗਿਆ
ਉਹ ਉਹਦੇ ਪਰ ਹੌਲੀ
ਨਾ।
ਉਹ ਮਨਿੰਦਰ, ਉਹ ਮਨਿੰਦਰ ਤੂੰ ਗਿਰ ਜਾਂਦਾ।
ਬ੍ਰੇਕ ਲਾਉਣਾ ਸਿੱਖ। ਝੂਟੀ ਲੈਂਦਾ ਆਪਣੀ ਜਾਨ
ਗਿਰ ਨਾ ਜਾਵੇ।
ਝੂਟੀ ਲੈਂਦਾ। ਹਾਂ, ਮੈਂ ਤਾਂ ਬ੍ਰੇਕ ਦੱਬ ਲੈਂਦਾ, ਉਹਨੂੰ ਪਤਾ ਬ੍ਰੇਕ ਜਿੱਥੋਂ ਲੱਗਦੇ ਨੇ।
ਬ੍ਰੇਕ ਤਾਂ ਲੱਗਦੇ ਆ, ਪਰ ਉਹ ਸਾਈਕਲ ਨਾਲੋਂ ਬੜਾ ਸਾਈਕਲ ਆ,
ਹਾਂ, ਉਹਦਾ ਜੇ ਦੂਆ ਹੋਵੇ ਨਾ ਜਿਹਦੇ ਪਰ ਡੰਡਾ ਜਿਹਾ ਨਹੀਂ ਹੁੰਦਾ, ਫੇਰ ਸ਼ਾਇਦ ਚੜ ਜਾਵੇ।
ਫੇਰ ਚੜਦਾ ਹੁੰਦਾ। ਇਹ ਤਾਏ ਦਾ ਮਤਲਬ ਸਾਈਕਲ ਖੜਕਾ ਕੇ ਹੀ ਜਾਊਗਾ।
ਨਾ ਪੁੱਤ, ਖੜਾ ਦੇ, ਕੰਮ ਤੇ ਜਾਣਾ ਹੁੰਦਾ ਉਹਨਾਂ ਨੇ।
ਮਨ ਵੀ ਲੱਗ।
ਖੜਾ
ਮਨਿੰਦਰ ਹੁਣ ਸਾਰਿਆਂ ਨੇ ਕਹਿ ਦਿੱਤਾ ਪੁੱਤ ਖੜਾ ਦੇ, ਸੱਟ ਵੱਜੂ,
ਹਾਂ, ਹੁਣ ਤੂੰ ਖੜਾ ਦੇ, ਹੁਣ ਤੂੰ ਪਾਪਾ ਨਾਲ ਜਾਈ ਦਵਾਈ ਲੈਣ।
ਖੜਾ ਦੇ ਹੁਣ।
ਨਾਲੇ ਖੜਾ ਦੇ ਕੰਧ ਦੇ ਨਾਲ ਆ ਸਟੈਂਡ ਜਿਹਾ।
ਚੱਲ
ਚੱਲ, ਪਹਿਲਾਂ ਮੂਹਰੇ ਦਾ ਆਹ ਸਿੱਧਾ ਕਰ ਪੁੱਤ ਇਹਦਾ ਹੈਂਡਲ ਜਿਹਾ।
ਕਰਨ ਦੇਖਦਾ ਹੋਣਾ ਮੇਰੀ ਮੰਮਾ ਨੇ ਆਉਣਾ।
ਹੂੰ, ਉਹ ਤਾਂ ਟਿਊਸ਼ਨ ਗਿਆ ਵਾ।
ਸ਼ੁੱਭੂ ਸ਼ੁੱਭੂ ਵੀ ਜਾਂਦੀ ਹੈ ਟਿਊਸ਼ਨ?
ਸਾਢੇ ਛੇ ਹੋ ਗਏ ਨਾ।
ਅੱਛਾ, ਉਹ ਘਰੇ ਆਉਂਦੀ।
ਦੀਪਕ ਲਾ ਦਿੰਦੀ।
ਫੁੱਫੜ ਨੂੰ ਫੋਨ ਕਰਦੀ ਕਿ ਸ਼ੁੱਭੂ ਨੂੰ ਲਈ ਆਉਣਾ ਮੈਂ।
ਉਹ ਤਾਂ ਉਰੇ ਆਇਆ ਹੋਇਆ ਤਾਂ
ਅੱਛਾ ਜੀ।
ਸੱਚੀ ਜਾਣਾ ਅੱਜ? ਆ ਦੇਖੀ, ਰਹਿ ਜਾ ਹੋਰ ਦੋ ਦਿਨ।
ਬੀਬੀ ਲੈ ਜਾਣੀ, ਬੀਬੀ ਨੇ ਦੱਸਿਆ ਜਾਣਾ।
ਕਦੋਂ ਜਾਣਾ ਬੀਬੀ? ਹਾਂ, ਨਹੀਂ ਜਾਣਾ ਨਹੀਂ।
ਕਾਹਤੇ ਜਾਣਾ?
ਬੀਬੀ ਨੇ ਤਾਂ ਹੁਣ ਬੀਬੀ ਨੇ ਹੁਣ ਕਹਿੰਦੇ ਦੋ ਚਾਰ ਦਿਨਾਂ ਤੱਕ ਨਾਲੇ ਆਸਟ੍ਰੇਲੀਆ ਚਲੇ ਜਾਣਾ।
ਕਿੱਥੇ ਫੁੱਫੜ?
ਹੂੰ।
ਫੇਰ ਬੀਬੀ ਕਦ ਆਉਣਾ?
ਮੈਂ ਵੀ ਜਾਣਾ ਆ।
ਫੇਰ
ਦੇਖੋ।
ਮੈਂ ਵੀ ਮੈਂ ਵੀ ਤਾਂ ਜਾਣਾ ਹੀ ਆ ਬੀਬੀ ਨਾਲ।
ਫੇਰ ਤਾਂ ਨਹੀਂ ਆਉਂਦੀ ਦੋ ਚਾਰ ਮਹੀਨੇ। ਤੈਂ ਕਿੱਥੇ ਜਾਣਾ? ਤੇਰਾ ਕੋਈ ਪਾਸਪੋਰਟ ਨਹੀਂ ਲੈਣਾ, ਨਹੀਂ ਕੋਈ ਦੇਣਾ ਨਹੀਂ, ਤੇਰੇ ਪੇਪਰ ਨਹੀਂ।
ਪੁੱਛੋ। ਉਹ ਤਾਂ ਠੀਕ ਆ।
ਹਾਂ, ਕਿਆ ਠੀਕ ਆ?
ਪੇਪਰ ਕਰਕੇ ਭਾਈ, ਪੇਪਰ ਤੋਂ ਬਾਅਦ ਹੀ ਆਏਗਾ।
ਹੈਂ? ਨਾ, ਬੀਬੀ ਨੇ ਜਾਣਾ ਹੁਣ ਕੱਲ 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 ਵੀ ਪਰਸੋਂ ਨੂੰ, ਪਰਸੋਂ ਤੱਕ ਜਾਣਾ ਬੀਬੀ ਨੇ, ਪੁੱਛ ਲਾ।
ਹੈ।
ਹਾਂ।
ਮੈਂ ਤੈਨੂੰ ਛੱਡ ਕੇ।
ਜਾਂਦੀ ਤੇਰੇ ਨਾਲ ਲੈ ਕੇ ਜਾਊ।
ਟਿਕਟ ਹੀ ਲੱਗਣੀ ਆ, ਬੱਸ ਦੀ ਲੈ ਲੈਣੀ ਆ।
ਹਾਂ, ਪੰਜਾਹ ਕੁ ਰੁਪਏ ਲੱਗਣੇ ਆ।
ਬਸ ਉਹਦੀ। ਹਾਂ, ਹਜ਼ਾਰ ਰੁਪਇਆ ਹੋਊਗਾ।
ਜਾ ਚ ਨਹੀਂ ਜਾਣਾ, ਬੱਸ 'ਚ ਜਾਣਾ, ਚੱਲਣਾ ਹੋਇਆ ਚੱਲੀ, ਨਹੀਂ ਬਸ ਬਾਕੀ ਤੇਰੀ ਮਰਜ਼ੀ ਹੈ।
ਹਾਂ, ਬਾਕੀ ਤੇਰੀ ਮਰਜ਼ੀ, ਜਾ ਚੂਚ।
ਆ ਮੈਨੂੰ ਪਤਾ ਜਹਾਜ਼ 'ਚ ਜਾਣਾ ਹੈ।
ਨਹੀਂ, ਦਸ ਦਿਨ ਲੱਗਦੇ ਆ ਬੱਸ 'ਚ ਜਾਣੀ।
ਹੈਂ?
ਹਾਂ, ਜਹਾਜ਼ 'ਚ ਦੋ ਦਿਨ 'ਚ ਪਹੁੰਚ ਜਾਂਦੇ ਆ, ਦਸ ਦਿਨ ਬੱਸ 'ਚ ਲੱਗਣਗੇ।
ਆ ਮੈਨੂੰ ਪ-
ਹੁਣ ਤਾਂ ਇਹ ਦੇਖਣਾ ਵੀ ਤਾਂ ਜਾਣਾ, ਕਿਆ ਕਰਨਾ।
ਪਾਪਾ ਦੋ ਦਿਨ ਚ ਭੁੱਲਣਾ।
ਪੁੱਛ ਭੂਈ ਨੂੰ ਕਿ ਭੂਈ ਤੁਸੀਂ ਵੀ ਜਾਣਾ ਨਾਲ?
ਤੂੰ ਜਾਣਾ ਉਹ ਜਾ ਉਹ
ਹਾਂ।
ਚੱਲ ਫੇਰ ਪੱਕੀ ਹੈ, ਫਿਰ ਤਾਂ ਤੇਰੀ ਟਿਕਟ, ਫਿਰ ਤਾਂ ਤੇਰੇ ਨਾਲ ਸ਼ੁੱਭੂ ਵੀ ਪੱਕੀ ਹੈ, ਕਰਨ ਵੀ ਪੱਕਾ।
ਕਰਾ ਵੀਰ ਵਾਲਾ ਪੇਪਰ ਨਹੀਂ ਹੁੰਦਾ ਵਾ।
ਕੋਈ ਨਾ, ਹੁਣ ਤੁਸੀਂ ਘੁੰਮੇ ਆਓ, ਜਾਂ ਤਾਂ ਫਿਰ ਪੇਪਰੇ ਦੇ ਲਓ ਜਾਂ ਫਿਰ ਘੁੰਮੇ ਆਓ।
ਘੁੰਮੇ ਆਉਂਦੇ ਆ।
ਘੁੰਮੇ ਆਉਨੇ ਘੁੰਮੇ।
ਦੇਖਿਆ, ਪੜ੍ਹਾਈ ਨਹੀਂ ਕਿਹਾ ਵੀ ਪੜ੍ਹਨ ਵਾਸਤੇ
ਹਾਂ
ਨਾ, ਪੜਨਾ ਹੈ।
ਵੀ ਬਾਪ ਸਾਡਾ ਪੈਸੇ ਖਰਚਦਾ ਸਾਡੇ ਕੋਲ।
ਹਾਂ, ਇਹ ਨਾ ਨਾ ਪੜਨਾ ਕਿੱਥੇ ਅਸੀਂ, ਘੁੰਮਣਾ ਅਸੀਂ ਤਾਂ, ਠੀਕ ਨਹੀਂ?
ਹਾਂ,
ਨਾ, ਪੇਪਰਾਂ ਤੇ ਬਾਅਦ ਜਦ ਅਗਲੀ ਕਲਾਸ ਹੋਊਗੀ ਚੱਲ ਜਾਊਂਗਾ।
ਹਾਂ, ਛੁੱਟੀਆਂ ਹੁੰਦੀਆਂ ਜ਼ਿਆਦਾ।
ਅੱਛਾ, ਜੇ ਛੁੱਟੀਆਂ ਜਾਊਗਾ ਭਾਈ ਇਹ, ਛੁੱਟੀਆਂ ਜਾ। ਚੱਲ ਫਿਰ ਬੀਬੀ ਪਹਿਲਾਂ ਜਾਇਆ ਵੇ, ਫਿਰ ਤੂੰ ਜਾਏਂ।
ਨਾ, ਛੁੱਟੀਆਂ 'ਚ ਛੁੱਟੀਆਂ 'ਚ।
ਬੀਬੀ ਨੂੰ ਤਾਂ ਛੁੱਟੀਆਂ ਹੀ ਛੁੱਟੀਆਂ ਹੈ, ਬੀਬੀ ਥੋੜੀ ਪੜ੍ਹਦੀ ਆ।
ਨਾ।
ਕਿਆ ਕਿਆ ਨਾ?
ਨਾ ਨਾ।
ਅੰਗਦ ਜਾਊਗਾ, ਅੰਗਦ ਨੂੰ ਛੁੱਟੀਆਂ ਨੇ।
ਹੂੰ, ਅੰਦਰ ਛੋਟਾ ਕਰ।
ਫਿਰ ਉਹਨੂੰ ਛੁੱਟੀਆਂ, ਉਹ ਕਿਹੜਾ ਸਕੂਲ ਜਾਂਦਾ?
ਦੁੱਧੂ ਕਿੱਥੇ ਪਊਗਾ?
ਚੁੰਗੜੀ ਦੇ ਦੇਣੀ ਆ।
ਹੂੰ, ਲਓ ਯਾ।
ਚੁੰਗੜੀ ਭਰ ਕੇ ਦੇ ਦੇਣੀ ਆ ਇੱਕ ਚ, ਉੱਥੇ ਜਾ ਕੇ ਉਹਨਾਂ ਨੇ ਗਰਮ ਕਰਕੇ ਦੇ ਦੇਣਾ ਜੱਦੀ ਉਹਨਾਂ ਨੇ।
ਤੂੰ ਤਾਂ ਤਾਂ ਜਾ ਸਕਦਾ ਜੇ ਤੂੰ ਪੜੂੰਗਾ, ਟੈਲੀਜੈਂਟ ਬਣੂੰਗਾ, ਨੰਬਰ ਸੋਹਣੇ ਲੈ ਕੇ ਆਉਂਗਾ ਤਾਂ ਜਾ ਸਕਦਾ, ਨਹੀਂ ਥੋੜੀ ਜਾ ਸਕਦਾ ਤੂੰ।
ਹਾਂਜੀ।
ਬੀਬੀ ਤਾਂ ਪੜ੍ਹੀ ਲਿਖੀ ਆ ਤਾਂ ਜਾਂਦੀ ਆ, ਉਹ ਤਾਂ ਕਿਹੜਾ ਮਾਰ ਕੇ ਆਉਣਾ।
ਵੀ ਇਹਨਾਂ ਤੇ ਕਰੀ ਹੋਈ ਆ।
ਹਾਂ,
ਬੀਬੀ ਨੇ ਤਾਂ ਆਇਆ ਕਿਹਾ, ਮੈਂ ਕਿਹਾ ਮੈਂ ਕਿਹਾ ਤੁਸੀਂ ਪੜ੍ਹੇ ਹੋਏ ਕਿੰਨੇ ਵਜੇ ਤੱਕ? ਕਹਿੰਦੀ ਮੈਂ ਤਾਂ ਉਹ ਹਾਂ, ਕਹਿੰਦੀ ਅਨਪੜ੍ਹ ਆ ਮੈਂ।
ਅਨਪੜ੍ਹ ਦਾ ਮਤਲਬ ਪਤਾ ਕਿਆ? ਵੀ ਬੀਬੀ ਪਿਛਲੇ ਟਾਈਮ ਦੀਆਂ ਐਮ ਏ ਕਰੀਆਂ ਹੋਈਆਂ।
ਹਾਂ ਹਾਂ,
ਤੂੰ ਕਿਆ ਜਾਣਦਾ ਬੀਬੀ ਨੂੰ?
ਹਾਂ।
ਤੂੰ ਬੀਬੀ ਦੇ ਇੱਕ ਵੀ ਡੱਕਾ ਵੀ ਨਹੀਂ ਨੇੜੇ।
ਹਾਲੇ ਤਾਂ ਬੀਬੀ ਬਿਮਾਰ ਹੈ।
ਹਾਂ,
ਵੀ ਇਹ ਕਿਆ ਬਣਿਆ?
ਹਾਂ।
ਟੀ ਈ।
ਮੈਨੂੰ ਤਾਂ ਪਤਾ ਹੀ ਨਹੀਂ ਕੋਈ ਪਾਸੀ ਦਾ।
ਲੈ
ਨਹੀਂ ਤਾਂ ਸਿਰ ਦਾ ਦੇਖੀ ਕਿਆ ਹਾਲ ਕਰਦਾ।
ਟੀ ਵੀ।
ਚਮਕੌਰ ਨੂੰ ਜਾਣਾ ਹੈ। ਦੇਖੀ।
ਚਮਕੌਰ ਕਿਆ ਹੁੰਦਾ ਚਾਹੀਦਾ?
ਚਮਕੌਰ ਸਾਹਿਬ ਨੂੰ, ਚਮਕੌਰ ਸਾਹਿਬ ਨੂੰ ਜਾਣਾ।
ਹਾਂ, ਸ਼ਹੀਦਾਂ ਦੀ ਧਰਤੀ ਆ।
ਹੂੰ।
ਸ਼੍ਰੀ ਚਮਕੌਰ ਸਾਹਿਬ।
ਹਾਂ, ਸ਼ਹੀਦਾਂ ਦੀ ਧਰਤੀ ਆ।
ਸਾਡਾ ਨਾਮ ਹੈ ਸਾਡੇ ਸਕੂਲ ਦਾ। ਇੱਕ ਮੈਂ ਇੱਕ ਮੈਂ ਰਾੜੀ ਕਹਿੰਦੇ ਜਿਹੜਾ ਕਹਿੰਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਹੀਂ ਹੈਗਾ, ਕਹਿੰਦੇ ਉਹ ਚ ਪੜ੍ਹਦੇ ਆ, ਇੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਇੱਕ ਗੋਬਿੰਦਾ ਸਕੂਲ ਨਹੀਂ ਹੈਗਾ।
ਥੋੜਾ ਤਾਂ ਗੱਲ ਕਰੀ ਹੁੰਦੀ ਹੈ ਬੇਟਾ।
ਸਕੂਲ ਦਾ ਨਾਮ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਹਾਂ Singh school public senior secondary school.
ਹਾਂ, ਹਾਂਜੀ, ਸ਼੍ਰੀ ਗੁਰੂ ਗੋਬਿੰਦ। ਸਾਡਾ ਸਕੂਲ ਸਾਡਾ ਸਕੂਲ ਦਾ ਹੈਗਾ ਨਾਮ ਸੰਤ ਬਾਬਾ Piara Singh public senior secondary school ਹੈ।
ਇਹਨੇ ਸੌਣਾ ਹੀ ਨਹੀਂ ਨਾ ਕਿਆ ਹੋਇਆ ਤਾਂ ਕਰਕੇ ਕਰ।
ਹਾਂ, ਉਧਰ ਅੰਗਦ ਪੈ ਗਿਆ ਹੈ, ਹੁਣ ਨਹੀਂ ਨਾ ਉੱਠਣਾ ਛੇਤੀ ਛੇਤੀ।
ਹੂੰ। ਜੇ ਨਾ ਕਿਹਾ ਹੁੰਦਾ ਫੇਰ ਨਹੀਂ ਸੌਣਾ ਉਹ ਕਰਦਾ ਉੱਠਦਾ ਹੈ।
ਉਸ ਵਿੱਚ
ਅੱਛਾ ਚੱਲ ਛੱਡ ਹੁਣ ਤੂੰ ਮੈਨੂੰ ਗੱਲਾਂ ਨਾ ਛੱਡ, ਮੈਨੂੰ ਐ ਤੇਰਾ ਢਿੱਡ ਕਿਵੇਂ ਆ ਹੁਣ?
ਢਿੱਡ ਤਾਂ ਹੁਣ ਠੀਕ ਆ, ਜਦ ਸਵੇਰੇ ਉੱਠਦਾ, ਜਦ ਚਾਹ ਪੀਂਦਾ ਨਾ ਜਦ ਹੋਇਆ।
ਹਾਂ, ਵੀ ਜਦ ਤੂੰ ਖਾਨਾ ਜਦ ਉੱਠਦਾ ਕਿਆ ਚੱਕਰ ਹੋਊਗਾ?
ਹਾਂ ਹਾਂ।
ਅੱਗੇ ਵੀ ਇਨਫੈਕਸ਼ਨ ਹੋ ਜਾਂਦੀ ਆ, ਉਹਨੂੰ ਐਂ ਕਹੋ ਤੁਸੀਂ ਜਾ ਕੇ ਜਿਹੜਾ ਤੁਹਾਨੂੰ ਦੱਸਿਆ ਵੀ ਉਹ ਗਲੂਕੋਸ ਜੇ ਜੇ ਮਿਲਦੀ ਆ ਨਾ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਉਹ ਮਿਲ ਜਾਣ ਤਾਂ ਸਭ ਤੋਂ ਵਧੀਆ, ਛੇਤੀ ਠੀਕ ਹੋ ਜਾਂਦਾ ਹੈ। ਅੱਗੇ ਵੀ ਹੋ।
ਉਹਦਾ ਪਾਣੀ ਜਾ ਹੁੰਦਾ।
ਹਾਂ, ਤਿੰਨ ਕੁ
ਓਏ ਉਹ
ਠੀਕ ਆ,
ਲਿਆਇਓ ਬਹੁਤ ਨੇ ਵੇ ਖਾਣੇ ਪੀਣੇ ਵਾਲੇ ਲਿਆਇਓ ਬਸ।
ਤੈਨੂੰ ਚਾਰ ਕਲੇ ਲੈ।
ਖਾਣ ਵਾਲੀ ਦਵਾਈ ਲੈ ਲੂੰਗਾ
ਜੇ ਤਾਂ ਗੋਲੀ ਲਊਂਗਾ ਸਾਰੀ ਤਾਂ ਲੈ ਕੇ ਆਈ, ਨਹੀਂ ਆਪਣੀ ਦੱਸ ਦੀ ਅੰਕਲ ਨੂੰ।
ਹਾਂ ਹਾਂ, ਮੈਂ ਤਾਂ ਲੈ ਲੂੰਗਾ ਦਵਾਈ, ਉਹ ਗੋਲੀ
ਕਿਆ? ਠੀਕ ਆ,
ਪਰ ਢਿੱਡ ਦੁਖਦਾ ਤਾਂ ਸਕੂਲ ਦੇ ਟਾਈਮ ਨੂੰ ਜ਼ਿਆਦਾ ਜਾਂ ਟਿਊਸ਼ਨ ਦੇ ਨੂੰ ਵਿੱਚ ਵਿਚਾਲੇ ਠੀਕ ਰਹਿੰਦਾ।
ਗੋਲੀ ਤਾਂ ਮੈਂ ਲਊਂਗਾ।
ਉਹਨੂੰ ਦੱਸਦੀ ਇਹ ਵੀ ਤਕਲੀਫ ਹੈਗੀ ਆ ਬੇ ਪਤਾ ਨਹੀਂ ਕਿਆ ਪ੍ਰੋਬਲਮ ਆ ਬੇ ਜਦ ਸਕੂਲ ਨੂੰ ਜਾਣਾ ਹੁੰਦਾ ਇੱਕ ਸਵੇਰੇ ਜਦ ਹੁੰਦੀ
ਵੀ
ਨਹੀਂ ਮੰਮੀ,
ਤਕਲੀਫ, ਇੱਕ ਟਿਊਸ਼ਨ।
ਇੱਕ ਟਿਊਸ਼ਨ ਜਾਣਾ ਚਾਰ ਕੁ ਵਜੇ ਜਾਣਾ ਵੀ ਉਹ ਠੀਕ ਆ।
ਹਾਂ, ਜ਼ਿਆਦਾ ਜ਼ਿਆਦਾ ਹੁੰਦਾ ਉਹ ਥੋੜਾ ਠੀਕ।
ਉਹ ਠੀਕ ਰਹਿੰਦਾ ਹਨਾ।
ਉਹ ਨਹੀਂ ਕੋਈ ਤਕਲੀਫ ਹੈਗੀ।
ਨਹੀਂ, ਜਦ ਕੁਛ ਖਾਂਦਾ ਨਹੀਂ ਹੁਣ ਜਕੜਾ ਮੈਂ ਲੇਸ ਖਾਂਦਾ।
ਹਾਂ ਹਾਂ,
ਠੀਕ ਹੈ, ਆ ਲੇਸ ਮੈਂ ਇੱਕ ਟੁਕੜਾ ਖਾ ਲਿਆ ਜਦ ਦਰਦ।
ਲੇਜ ਲੂਜ ਤਾਂ ਖਾਣੇ ਨਹੀਂ ਚਾਹੀਦੇ ਫਿਰ ਤੈਨੂੰ।
ਕੁਛ ਵੀ ਨਹੀਂ ਭੈਣ, ਪਰ ਵੈਸੇ ਇੱਕ ਗੱਲ ਹੈਗੀ, ਅਸੀਂ ਲੈ ਕੇ ਨਹੀਂ ਲੈਂਦੇ। ਅੱਜ ਇਹ ਇਹਨੂੰ ਜਿਹੜੇ ਵੀਹ ਰੁਪਏ ਦਿੱਤੇ ਨੇ, ਅੱਜ ਮੈਂ ਸੱਚੀ ਗੱਲ ਕਹਿੰਦੀ, ਝੂਠ ਨਹੀਂ ਬੋਲਣਾ, ਇਹ ਲੈ ਕੇ ਆਇਆ ਆਪਣੀ ਕੰਟੀਨ ਚੋਂ ਕੁਰਕੁਰੇ।
ਕਲੱਚ ਪੈਨਸਲ ਕਿੱਥੇ ਆ?
ਕਲਚ ਪੈਨਸਲ ਉਹ ਤਾਂ ਮਿਲਣੀ ਨਹੀਂ,
ਹਾਂ, ਵੀਹ ਰੁਪਏ ਦਿੱਤੇ ਤੈਨੂੰ, ਵੀਹ ਰੁਪਏ ਦਿੱਤੇ ਤੇ।
ਉਹ ਤਾਂ ਮਿਲਣੀ।
ਹਾਂ ਵੀ ਵੀਹ ਰੁਪਏ ਕਿੱਥੇ ਆ?
ਹਾਂਜੀ।
ਵੀਹ ਰੁਪਏ ਕਿੱਥੇ ਆ?
ਉਹ ਲੈ ਕੇ ਆਇਆ ਕੁਰਕੁਰੇ ਦਾ ਪੈਕਟ ਇਹ, ਪਰ ਇਹਨੇ ਖਾਦਾ ਨਹੀਂ, ਉੱਥੇ ਪਿਆ ਦਵਾਰੀ 'ਚ, ਮੈਂ ਚੱਕਤਾ ਇਹਨੂੰ, ਮੈਂ ਕਿਹਾ ਖਾਣਾ ਨਹੀਂ।
ਕੋਈ ਨਹੀਂ, ਮੈਂ ਤੈਨੂੰ ਪੁੱਛਣਾ। ਨਾ ਨਾ ਨਾ, ਵੀਹ ਰੁਪਏ ਦੀ ਮੇਤੇ ਇਹ ਪੈਨਸਲ ਜੋਗੇ ਪੈਸੇ ਲੈ ਗਿਆ ਤਾਂ ਕੱਲ ਦੀ ਕੰਟੀਨ ਖੁੱਲੀ ਤੀ, ਕੱਲ ਇਹ ਚੀਜ਼ੀ ਖਾਇਆ ਤਾਂ ਅੱਜ ਇਹਨੇ ਮੇਰੇ ਤੇ ਪੈਨਸਲ ਜੋਗੇ ਪੈਸੇ ਲਿੱਤੇ ਤੇ ਪੈਨਸਲ ਦੇ ਪੈਸੇ ਦੇ ਕਿੱਥੇ ਆ? ਲਿਆ, ਤੈਨੂੰ ਮੈਂ ਪੈਨਸਲ ਜਾਣਾ ਚਮਕੌਰ ਨੂੰ ਲੈ ਕੇ ਆਉਂਗਾ, ਲੈ ਦੇ।
ਨਹੀਂ, ਆਂਟੀ ਨੂੰ ਮੈਂ ਪੁੱਛਿਆ ਨਹੀਂ ਤਾਂ।
ਤੈਨੂੰ ਮੈਂ ਵੀਹ ਰੁਪਏ ਦਿੱਤੇ ਤੇ ਲੈ ਦੇ ਕਿੱਥੇ ਆ?
ਹਾਂਜੀ। ਨਹੀਂ ਤੇ
ਹਾਂ ਲਿਆ, ਦੇ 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 ਕਿੱਥੇ ਆ? ਲਿਆ।
ਉਹਦੇ ਕੁਰਕੁਰੇ ਨਹੀਂ ਲਿਆ, ਦੱਸ ਦੇ ਵੀ ਕੁਰਕੁਰੇ ਲੈ।
ਹਾਂ,
ਕਾਹਦੇ ਲੈ ਕੇ ਆਇਆ?
ਕਿਆ ਹੋ ਗਿਆ?
ਕਾਹਦੇ ਲੈ ਕੇ ਆਇਆ?
ਮੰਮੀ ਨੂੰ ਖਰਾਬ ਕਰਦੇ ਨੇ ਉਹ, ਇਹ ਕਦੇ ਖਾਦਾ ਨਹੀਂ।
ਬੀਬੀ, ਗਲਤ ਗੱਲ ਆ ਉਹ। ਵੀਹ ਰੁਪਏ ਪਿੱਛੇ ਕਿੰਨੇ ਲੱਗ ਜਾਣੇ ਇਹਦੇ ਫਿਰ?
ਹਾਂ, ਹੁਣ ਅੱਗੇ ਤੇ ਨਾ ਲਈ, ਹੁਣ ਨਾ ਪੁੱਤ ਲਈ ਅੱਗੇ ਤੇ, ਚੰਗਾ।
ਇਹ ਖਾਂਦਾ ਨਹੀਂ ਕਦੇ, ਹੁਣ ਇਹਨੇ ਪਤਾ ਨਹੀਂ ਉਹ ਖਾ ਲੇ ਤਾਂ ਕਰਕੇ ਏਦਾਂ ਹੁੰਦਾ, ਇਹ ਤਾਂ ਜਮਾ ਹੀ ਨਹੀਂ ਖਾਂਦਾ।
ਚੱਲ ਕੋਈ ਨਾ।
ਕਦੇ ਕਦੇ ਖਾਂਦਾ ਮੈਂ ਬਸ।
ਉਹ ਚੀਜ਼ ਤੇਰੇ ਖਪਦੀ।
ਤੈਨੂੰ ਮੈਂ ਦਿੱਤੇ ਤੇ ਪੈਨਸਲ ਜੋਗੇ, ਤੂੰ ਪੈਨਸਲ ਲਿੱਤੀ ਨਹੀਂ ਦਾ ਮਤਲਬ ਹੁਣ ਪੈਨਸਲ ਨੂੰ ਕਹਦੀ ਪਾਪਾ ਪੈਨਸਲ ਨਹੀਂ।
ਹਾਂਜੀ। ਪਾਪਾ ਨਹੀਂ, ਮੈਂ
ਪੈਨਸਲ ਤੇਰੇ ਪਾਸ ਹੈਗੀ ਆ, ਹੁਣ ਤੈਨੂੰ ਕੋਈ ਕਲੱਚ ਪੈਨਸਲ ਨਹੀਂ ਮਿਲਣੀ। ਤੇਰੇ ਪਾਸ ਜਿਹੜੀ ਪੈਨਸਲ ਆ, ਤੂੰ ਪਹਿਲਾਂ ਉਹਦੇ ਨਾਲ ਕੰਮ ਕਰ। ਤੇਰੇ ਕੋਲ ਦੋ ਤਿੰਨ ਪੈਨਸਲਾਂ ਪਈਆਂ, ਪਹਿਲਾਂ ਉਹ ਖਰਾਬ ਖਤਮ ਕਰ, ਫੇਰ ਦੇਖੂੰਗਾ ਤੇਰੀ ਕਲੱਚ ਪੈਨਸਲ। ਹੁਣ ਬਸ ਪੈਸੇ ਦਿੱਤੇ, ਜਾ ਕੇ ਖਾ ਆਇਆ।
ਐ ਨਾ ਪੁੱਤ ਚੀਜ਼ ਲੈ ਕੇ, ਨਾਲੇ ਉਹ ਚੀਜ਼ ਨਾ ਲਿਆ ਕਰ ਤੈਨੂੰ ਜਿਹੜੀ ਖਰਾਬ ਕਰਦੀ ਆ। ਤੂੰ ਖਾਂਦਾ ਨਹੀਂ, ਤੈਨੂੰ ਤਾਂ ਹੀ ਢਿੱਡ ਦੁਖਦਾ, ਪਤਾ ਨਹੀਂ ਸਮਝਦਾ। ਹੁਣ ਦਵਾਈ ਲਿਆ ਡਾਕਟਰ ਨੂੰ ਦੱਸ ਕੇ।
ਚੱਲ ਚੱਲੀਏ, ਚੱਲ ਚੱਲੀਏ, ਉੱਠ।
ਇਹਦੇ ਨਾਲ ਤਾਂ ਮੈਂ ਕਹਿੰਦੀ ਸ਼ਰਮੇ ਦੇ ਲੈ ਲਿਓ ਤੁਸੀਂ ਨਾਰਮਲ ਦਵਾਈ।
ਦੇਖਦਾ ਮੈਂ, ਦੇਖਦਾ ਮੈਂ ਸ਼ਰਮੇ ਤੇ ਜਾਂ ਦੇਖਦਾ ਆ। ਮੈਡੀਕਲ ਨਾਗਰਾ ਤੇ ਮਨਿੰਦਰ ਨਾਲ ਦੋਵੇਂ ਹੁਣ ਆਪਾਂ ਦਵਾਈ। ਚੱਲ ਫਿਰ ਅੰਦਰ ਨੂੰ। ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਤੁਸੀਂ ਸੁਣਾਓ ਕਿਵੇਂ ਆ ਜੀ?
ਵਧੀਆ ਜੀ, ਵਧੀਆ, ਠੀਕ ਹੈ।
ਕਿਆ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਅੱਛਾ, ਮੁੰਡੇ ਦਾ ਯਾਰ ਨਾ ਦੱਸ ਮਨਿੰਦਰ, ਤੂੰ ਆਪਣੇ ਆਪ ਦੱਸੋ ਕਿਆ ਪ੍ਰੋਬਲਮ ਆ ਤੁਹਾਨੂੰ?
ਜਦ ਮੈਂ ਕੁਛ ਖਾਂਦਾ ਨਹੀਂ, ਜਦ ਢਿੱਡ ਦੁਖਦਾ।
ਨਾ ਖਾਇਆ ਕਰੋ ਫਿਰ।
ਉਹ ਕਹੀ ਰਹਿ ਲਿਆ ਕਰ।
ਜਿਹੜਾ ਚਾਹ ਪੀਂਦਾ ਉੱਕਣਾ ਹੀ ਦੁਖਦਾ।
ਅੱਛਾ,
ਜਾਂ ਨਾ ਮਾੜਾ ਮੋਟਾ ਕੋਈ ਖਾ ਪੀ ਲੈਂਦਾ, ਇਹਦੇ ਵੱਟ ਜਾ ਉੱਠਣ ਲੱਗ ਜਾਂਦਾ।
ਕਿੰਨੇ ਦਿਨ ਤੋਂ ਹੋ ਰਿਹਾ ਇਹ?
ਇੱਕ ਦੋ ਦਿਨ ਹੋ ਗਏ ਨਾ।
ਬਾਹਰ ਦਾ ਛਕਿਆ ਤਾਂ ਕੁਛ? ਜਮਾ ਵੀ ਨਹੀਂ? ਦੇਖ,
ਕਿਉਂ ਕਾਤੇ? ਪਰਸੋਂ ਚੌਥੇ ਪੀਜ਼ਾ ਖਾਦਾ ਤੈਨੇ, ਪਰਸੋਂ ਚੌਥੇ ਪੀਜ਼ਾ ਖਾਦਾ ਤੈਨੇ।
ਬੁੱਧਵਾਰ ਨੂੰ ਬਸ,
ਖਾਧਾ ਸੀ ਨਾ?
ਹਾਂ
ਬੁੱਧਵਾਰ ਨੂੰ।
ਬੁੱਧਵਾਰ ਪਰਸੋਂ ਹੀ ਸੀਗਾ ਫਿਰ।
ਹਾਂ, ਪਰਸੋਂ ਚੌਥੇ ਖਾਦਾ ਤੈਨੇ।
ਤੇ ਪਰਸੋਂ ਤੇ ਹੋਣਾ ਹੋਣਾ ਪਹਿਲਾਂ ਹੀ ਹੁੰਦਾ ਸੀਗਾ।
ਉਹ ਤੇ ਪਹਿਲਾਂ ਹੁੰਦਾ ਤਾ, ਉਹ ਤੇ ਪਹਿਲਾਂ ਹੁੰਦਾ ਤਾ।
ਪਰਹੇਜ਼ ਕਰਨਾ ਜ਼ਰੂਰੀ ਦਾ ਫਿਰ। ਕਿੰਨੀ ਉਮਰ ਆ ਹੁਣ ਦੱਸ ਪਿਆ ਤੇਰੀ?
ਨੋ।
ਨੌ ਸਾਲ।
ਹਾਂਜੀ।
ਚੱਕਰ ਕਿਆ ਹੀ ਹੈ?
ਕੁਝ ਨਹੀਂ ਵੀਰੇ, ਇਨਫੈਕਸ਼ਨ ਵਗੈਰਾ ਹੋ ਜਾਂਦਾ ਪੇਟ 'ਚ।
ਹਾਂ, ਇੱਕ ਨਾ ਉਹ ਜ਼ਿਆਦਾ, ਚਲੋ ਹੁਣ ਬੜਾ ਹੁਣ ਜ਼ਿਆਦਾ ਹੋਣਾ ਨਹੀਂ। ਸਰਦਾਨਾ ਨੇ ਇੱਕ ਛੋਟੀ ਛੋਟੀ ਪਾਣੀ ਵਾਲੀ ਸੀਸੀਆਂ ਹੀ ਦਿੰਦਾ ਹੁੰਦਾ ਤਾ ਪੀਣ ਨੂੰ, ਹਨਾ?
ਮਿਲ ਜਾਣਗੇ ਜੀ।
ਉਹ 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 ਜ਼ਰੂਰ ਦੇ ਦਿਓ ਉਹਨੂੰ। ਉਹ ਇਹਦੇ ਨਾਲ ਉਹ ਚੀਜ਼ ਨਾਲ ਫਰਕ ਬਹੁਤ ਪੈਂਦਾ ਇਹਨੂੰ।
ਅਜੇ ਦੇ ਉਹ।
ਕਿਆ ਕਹਿੰਦੇ ਹੁੰਦੇ ਆ ਭਲਾ ਇਹਨੂੰ?
ਉਹਨਾਂ ਨੂੰ ਕਹਿੰਦੇ ਤਾਂ ਬਹੁਤ ਕੁਛ ਆ, ਪ੍ਰੀਬਾਇਓਟਿਕ ਹੁੰਦੇ ਆ ਉਹ ਪੇਟ ਵਾਸਤੇ।
ਪ੍ਰੀਬਾਇਓਟਿਕ। ਇਹ ਪਾਣੀ ਦੀਆਂ ਸੀਸੀਆਂ ਹੀ ਹੁੰਦੀਆਂ ਜਿਹੜੀਆਂ, ਹਨਾ?
ਹੂੰ ਹੂੰ
ਹੂੰ ਇਹ ਹਾਂ ਹਾਂ, ਇਹੀ ਹੁੰਦੀਆਂ। ਇਹ ਕਿੰਨੇ ਦੀ ਇੱਕ ਵੀ ਦੀ ਇੱਕ, ਹਨਾ?
ਹੂੰ।
ਠੀਕ ਆ, ਇੱਕ ਬਹੁਤ ਆ।
ਇੱਕ ਬਹੁਤ ਆ ਅੱਜ ਕੱਲ੍ਹ, ਇੱਕ ਬਹੁਤ ਆ।
ਠੀਕ ਆ, ਤੇ ਹੁਣ ਇਹਨੂੰ ਕੋਈ
ਬਾਕੀ ਗੋ- ਗੋਲੀ ਖਾ ਲੈਣਾ ਤੂੰ ਕਿ ਸ਼ੀਸ਼ੇ ਨਾਲ?
ਹਾਂਜੀ, ਗੋਲੀ ਖਾ ਲਈ।
ਗੋਲੀ ਖਾ ਲੈਣਾ। ਅਜੇ ਮੈਟਰੋਜਲ ਦੋ ਸੌ ਦੇ ਵੀ ਗੋਲੀ।
ਇਹ ਹੁਣ ਢਿੱਡ ਤੇ ਦੇਖੋ ਤਾਂ ਠੀਕ ਆ, ਢਿੱਡ ਤਾਂ ਨਹੀਂ ਕਾੜਾ ਕੂੜਾ ਜਿਵੇਂ ਧਰਨ ਧੁਰਨ ਪੈ ਜਾਂਦੀ ਹੈ ਜਾਂ ਕੁਛ?
ਨਹੀਂ ਨਹੀਂ ਨਹੀਂ, ਇੱਦਾਂ ਦਾ
ਹੂੰ
ਮੈਡੀਕਲ ਚ ਧਰਨ ਨੂੰ ਮਨ ਕਰੇਗਾ। ਬਚਾਉਣੀ ਆ।
ਪੀ ਲੈ, ਪੀ ਲੈ, ਪੀ ਲੈ, ਪੀ ਲੈ, ਮਾਰ ਅੰਦਰ ਸਿੱਧਾ ਹੀ।
ਬਚਾਉਣੀ ਹੋ ਵੀਰ।
ਇੱਦਾਂ ਹੀ ਆ ਜੇ ਕਵਰ ਸੀ ਲਿਕੁਇਡ ਦੇ
ਮੇਰੇ ਪਾਸ ਹੈ ਵੀ ਥੋੜੀ ਹੈ।
ਕਰ ਲੈ, ਕਰ ਲੈ, ਪੀ ਲੈ। ਉਹ ਥੋੜੀ ਹੀ ਨਹੀਂ ਆਂਦੀ ਹੈ, ਪਤਾ ਕਿੰਨੀ ਵਧੀਆ ਚੀਜ਼ ਆ ਇਹ।
ਹਾਂ।
ਕਿਆ ਪਤਾ ਤੈਨੂੰ ਯਾਰ, ਇਹ ਖਤਮ ਨਹੀਂ ਤਾਂ।
ਅਣੀ ਛੇਤੀ ਖਤਮ ਵੀ ਹੋ ਗਈ।
ਓਏ ਹੁਣ ਤੂੰ ਕਿਆ ਭਾਲਦਾ?
ਹੁਣ ਹੁਣ।
ਬੋਤਲ ਭਾਲਦਾ ਹੀ, ਬੋਤਲ ਪਾਣੀ ਦੀ ਹੁੰਦੀ ਐ ਚਾ।
ਪੱਚੀ ਪੱਚੀ ਐਮ ਐਲ।
ਠੀਕ ਆ, ਓਕੇ। ਚਲੋ ਦਵਾਈ ਆ ਲੈ ਲਈ ਆਪਾਂ ਨੇ।
ਇਹ ਹੁਣ ਜਾ ਕੇ ਦੇ ਦੇਵਾਂ। ਇੱਕ ਤੁਸੀਂ ਦਿੱਤੇ ਦੀ ਕਟਰੂ ਹਟਾਉਣ ਵਾਸਤੇ।
ਮੈਂ ਚੱਲਿਆ ਤਾਂ ਤੇ ਘਰ ਨੂੰ ਜਾਣ ਤੋਂ ਭੈਣ ਦਾ ਆ ਗਿਆ ਰਸਤੇ ਵਿੱਚ ਫੋਨ, ਕਹਿੰਦੀ ਖਾਣੀਆਂ ਜੀ, ਕਹਿੰਦੀ ਗਰਮਾ ਗਰਮ ਮੈਂ ਜਲੇਬੀਆਂ।
ਮੇਰੇ ਖਾਣੀ ਆ ਗਏ ਘਰੇ।
ਹਾਂ ਭੈਣ ਨਹੀਂ ਕਹਿੰਦੀ ਮੈਂ ਜਲੇਬੀਆਂ ਖਾਣੀਆਂ ਗਰਮ ਗਰਮ, ਔਰ ਖਾਣੀਆਂ ਵੀ ਕਹਿੰਦੀ ਜਿਹੜਾ ਮੋੜ ਪਰ ਭਾਈ ਖੜਦਾ ਉਹਦੇ ਦੀਆਂ, ਕਹਿੰਦੀ ਇਸ ਜਲੇਬੀਆਂ ਦਾ ਕਿਆ ਕਹਿਣੇ ਆ, ਕਿਉਂਕਿ ਸਾਡੇ ਸ਼੍ਰੀ ਚਮਕੌਰ ਸਾਹਿਬ 'ਚ ਹੋਰ ਵੀ ਬਹੁਤ ਆ ਜਲੇਬੀ ਵਾਲੇ ਵੀਰ, ਇਦਾਂ ਨਹੀਂ, ਪਰ ਇਹ ਬਾਈ ਦੀ ਬੈਸਟ ਆ ਜਲੇਬੀ, ਕਿਆ ਬਾਤਾਂ ਨੇ। ਖਾਣ ਵਾਲਾ ਕਹੂਗਾ ਹੀ ਵਾਕਈ ਯਾਰ ਜਲੇਬੀ ਬਣੀ ਆ। ਔਰ ਨਾਲੇ ਜਲੇਬੀ ਜਲੇਬੀ ਦਾ ਸਾਈਜ਼ ਵੀ ਦੇਖੋ, ਸਾਈਜ਼ ਵੀ ਐਨ ਛੋਟਾ ਜਿਹਾ ਹੈ। ਦੁਨੀਆ ਮੈਨੂੰ ਜਲੇਬੀਆਂ ਨਹੀਂ ਖਾਉਂਦੇ, ਜੀਜਾ ਨੂੰ ਨਾ ਦੇ ਤੂੰ।
ਕੋਈ ਨਾ, ਮੇਰੇ ਵੀਰੇ ਨੂੰ ਵੀ ਚਾਹੀਦਾ ਹੀ ਆ।
ਹਾਂ
ਬਾਈ ਸ਼ੁਕਰ ਹੈ ਬਾਈ, ਸਿੱਧੀ ਜੀ ਗੱਲ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਫਿਰ ਵੀ ਮੈਂ ਉਹ ਸਾਲਾ ਲੈ ਕੇ ਆਇਆ ਬੜੇ ਮਾਣ ਇੱਜ਼ਤ ਨਾਲ, ਅਸੀਂ ਉਹਦਾ ਮਾਣ ਇੱਜ਼ਤ ਕਰਨਾ ਬਣਦਾ। ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਜੀ ਤੁਹਾਡਾ।
ਆ ਦਿਖਾਈ
ਗਰਮਾ ਗਰਮ ਜਲੇਬੀ, ਕੁੜਕ ਕੁੜਕ ਵਾਲੀ ਜਲੇਬੀ, ਗਰਮ ਹੈ ਬਿਲਕੁਲ ਤਾਜ਼ੀ, ਜਮਾਂ ਹੀ ਤਾਜ਼ੀ।
ਨਹੀਂ ਗਰਮ ਆ ਜਲੇਬੀ ਤਾਂ ਗਰਮ ਆ ਨਾ। ਚਮਕੌਰ ਸਾਹਿਬ ਤੋਂ ਸਭ ਤੋਂ ਵਧੀਆ ਜਲੇਬੀ ਬਣਾਉਂਦਾ ਹੈ।
ਜੇ ਤੂੰ ਪੰਜ ਮਿੰਟ ਪਹਿਲਾਂ ਆ ਜਾਂਦਾ, ਸ਼ਾਇਦ ਮੂੰਹ ਵੀ ਜਲ ਜਾਂਦਾ, ਉਹ ਪੋਜੀਸ਼ਨ ਹੈ।
ਵੀ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ।
ਹਾਂ, ਫਿਰ ਤੂੰ ਜੇ ਉਹੀ ਹੁੰਦੀ, ਮੈਂ ਕਹਿਣਾ ਉਹ ਉਹ ਬਈ ਤਾਂ ਜਮਾਂ ਤੱਤੀ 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 ਹੈ, ਐਂ ਕਹਿਣਾ ਤਾਂ ਮੈਂ।
ਵੀ ਗਰਮ ਆ ਨਾ ਤੱਤੀ, ਸਹੀ ਗੱਲ। ਹਾਂ ਭੈਣੇ ਲੈ ਹੁਣ ਖਾ। ਇਹ ਭੈਣ ਨੇ ਮੇਰੀ ਬੇਇੱਜ਼ਤੀ ਕਰੀ ਆ ਜੀ, ਕਹਿੰਦੀ ਮੈਂ ਆਈ ਹੋਈ ਆ, ਮੈਨੂੰ ਤੂੰ ਜਲੇਬੀਆਂ ਨਹੀਂ ਖਿਲਾਉਂਦਾ।
ਹੂੰ ਵੈਸੇ ਮੈਂ ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਵੀ ਜਲੇਬੀਆਂ ਘੱਟ ਖਾਂਦੀ ਹੈ, ਖਾਂਦੀ ਹੈ ਸੰਦੀਪ ਜ਼ਿਆਦਾ।
ਆ ਇੱਕ ਜਲੇਬੀ ਖਾ ਕੇ ਹੁਣ। ਹਾਂਜੀ
ਐਵੇਂ ਦੇਖੀ ਲਿਫਾਫੇ 'ਚ ਪਾ ਕੇ ਲੈ ਜਾਣੀ, ਤੈਨੂੰ ਦੱਸਤਾ ਮੈਂ, ਦੇਖੀ।
ਚੱਲ ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ। ਪਰ ਲੇਕਿਨ ਗੱਲ ਆਏ ਆ ਵੀ ਭੈਣ ਨੇ ਮੈਨੂੰ ਮਿਹਣਾ ਮਾਰਿਆ, ਕਹਿੰਦੀ ਤੂੰ ਮੈਨੂੰ ਜਲੇਬੀਆਂ ਨਹੀਂ ਖਿਲਾਉਂਦਾ। ਹੁਣ ਮੈਂ ਜਦ ਲੈ ਕੇ ਆਇਆ ਇੱਕ ਜਲੇਬੀ ਖਾ ਕੇ ਉਹ ਥੱਲੇ ਪਲੇਟ ਰੱਖਤੀ।
ਜਲੇਬੀਆਂ। ਮੈਂ ਨਹੀਂ ਕਿਹਾ ਹੈਗਾ,
ਹੂੰ ਫਿਰ ਗਿਆ।
ਹਾਂ
ਮੈਂ ਕਿਹਾ ਵੀ ਭੈਣ ਆਈ ਹੋਈ ਹੈ, ਕੁਛ ਖੜਾਉਂਦਾ ਨਹੀਂ ਕੁਛ ਜਲੇਬੀਆਂ ਚਰਚੀ ਤੇ ਗਿਆ
ਹਾਂ ਹਾਂ ਜਲੇਬੀਆਂ ਨਹੀਂ। ਹਾਂ ਚਾਰੇ ਜੀ ਮੁੱਕਰ ਗਈ ਭੈਣ।
ਵੀਰ ਜੀ, ਚਾਲੀ ਰੁਪਏ ਕਿਲੋ, ਚਾਲੀ ਚਾਲੀ ਰੁਪਏ ਦੀ ਇੱਕ ਬਾਲ ਹੋ ਗਈ, ਅੱਸੀ ਰੁਪਏ ਦੀ ਬਾਲ ਆ ਗਈ ਦੋ।
ਲੈ ਫੜ।
ਮੈਂ ਕਿਹਾ ਵੀ ਤੁਹਾਨੂੰ ਐ ਵੀ ਤਾਂ ਪਤਾ ਭਾਈ ਨਿਆਣੇ ਬੈਠੇ, ਭੈਣ ਅਸੀਂ ਕੁਝ ਖਾਣ ਨੂੰ ਲਿਆਉਂਦੇ। ਗੱਲ ਆ, ਮੈਂ ਕਿਹਾ ਜਲੇਬੀਆਂ ਹੀ ਫੜ ਲਿਆਉਂਦੇ ਆਉਂਦੇ ਫਿਰ।
ਹਾਂ ਹਾਂ, ਤੈਂ ਕਿਹਾ ਜਾਣੀ
ਹਾਂ, ਮੈਂ
ਹਾਂ
ਹੈ ਦੇਖੋ ਮੁੱਕਰ ਗਿਆ, ਦੋਹਾਂ ਦੀ ਇੱਕ ਸਲਾਹ ਹੋ ਗਈ।
ਕਿਹਾ ਨਾ, ਫਿਰ ਆਈ ਹੋਈ ਤਾਂ ਸਭ ਨੇ ਹੀ
ਇਹ ਕਿਹੜੀ ਗੱਲ ਹੋ ਗਈ?
ਚਲੋ ਠੀਕ ਹੈ ਜੀ, ਵੀਡੀਓ ਬਣੀ ਆ ਤੁਹਾਡੀ।
ਖਾਣੀ ਚੀਜ਼। ਬ- ਚੱਲ ਮੇਰੇ ਬਹਾਨੇ ਸਿਰ ਆ ਗਈ, ਮੇਰੇ ਬਹਾਨੇ ਸਿਰ ਆ ਗਈ।
ਹਾਂ,
ਚਲੋ ਵੀਡੀਓ ਬਣੀ ਆ, ਪਰ ਇਹ ਝੂਠ ਆ।
ਨਾ, ਭੈਣ ਨੇ ਨਹੀਂ ਕਿਹਾ, ਭੈਣ ਨੇ ਕਿਹਾ ਤੁਸੀਂ ਲਿਆਉਂਦਾ,
ਚੱਲ ਕੋਈ ਗੱਲ ਨਹੀਂ, ਛੱਡ ਦੋ, ਕੋਈ ਗੱਲ ਨਹੀਂ।
ਤੂੰ ਚੀਜ਼ ਲਿਆਇਆ
ਗਰਮ ਹੈ ਨਾ ਜਲੇਬੀ? ਜਲੇਬੀ ਗਰਮ ਆ
ਨਾ ਠੰਡੀ
ਨਾ?
ਦੁਬਾਰਾ ਗਰਮ ਕਰਾ ਕੇ ਲੈ ਕੇ ਆ।
ਇਹ ਤਾਂ ਝੂਠ ਬੋਲ। ਗਰਮ ਹੈ, ਗਰਮ ਹੈ।
ਇਹ ਗੱਲ ਝੂਠ,
ਦੁਬਾਰਾ ਲੈ ਕੇ ਕਰ ਕਰਕੇ
ਪਤਾ ਨਹੀਂ ਇਹ ਹੋ ਸਕਦਾ ਵੀ ਮੈਂ ਪੱਖੀ ਚੱਲਦਾ ਤਾਂ ਕਰਕੇ ਗਰਮ ਰਹਿ ਗਈ ਇੱਧਰ, ਇਹ ਪੱਖੇ ਮੂਹਰੇ ਬੈਠੀ ਠੰਡੀਆਂ ਹੋ ਗਈ ਸ਼ਾਇਦ।
ਇਹ ਵੀ ਫਰਕ ਪੈ ਸਕਦਾ ਜੀ।
ਫਰਾਟੇ ਮੂਹਰੇ ਦੇਖੀ ਆ ਵੀ ਕੁੜਕੁੜ ਜੀ ਕਰਦੀ, ਪਹਿਲਾਂ ਵੀ ਕੁਰਸੀ ਟੁੱਟ ਗਈ ਇੱਕ।
ਹੁਣ ਦੂਈ ਟੁੱਟ ਜਾਣੀ।
ਠੀਕ ਹੈ,
ਬੀਬੀ ਜੀਜਾ ਦਾ ਕੁਰਸੀ ਹੀ ਤੋੜਨ ਆਇਆ ਹੋਇਆ, ਇੱਕ ਤੋੜ ਗਿਆ, ਦੂਜਾ ਹੀ ਹੁਣ ਤੋੜਨ ਲੱਗਿਆ ਜੀਜਾ ਕਾ।
ਕੜਕ ਕੜਕ ਕਰਦੀ ਬੀਬੀ।
ਖੜੀ ਹੋ ਜਾ, ਖੜੀ ਹੋ ਜਾ।
ਬੀਬੀ ਕੁਰਸੀ ਵੀ ਅੱਜ ਭੈਣ ਰਹੂਗੀ ਜਾਰਨ ਜੀ ਦਾ, ਪਰ ਇਹ ਤਾਂ ਸੱਚੀ ਉਹ ਤਿਆਰੀ ਕਰ ਲਈ ਬੀਬੀ ਹੈ।
ਮੈਂ ਤਾਂ ਆਪ ਕਹਿੰਦੀ ਭੈਣ ਭੈਣ ਨੇ ਤਾਂ ਭੱਜਣ ਕਰਕੇ ਕੱਪੜੇ ਵੀ ਨਹੀਂ ਬਦਲੇ, ਕਿਤੇ ਰੱਖੇ ਲਾ ਲੈ।
ਇਹ ਤਾਂ ਪਹਿਲੀ
ਬੀਬੀ ਲਿਆਣੀ ਹੈ ਇੱਕ ਦੋ ਦਿਨ ਤੱਕ, ਮੇਰਾ ਵੀ ਕਿਆ ਜ਼ੋਰ ਆ। ਹਾਂ,
ਇਹ ਰਹਿ ਜਾ ਨਹੀਂ ਅੱਜ ਹੋਰ ਕਾਹਤੇ ਮਨਿੰਦਰ।
ਨਹੀਂ ਬੀਬੀ, ਇਹਦੇ ਕੋਲ ਰੌਣਕ ਰੱਖੇ ਕਰੋ, ਅੱਗੇ ਨਾਲੋਂ ਬੀਬੀ ਬਹੁਤ ਠੀਕ ਆ।
ਹੂੰ।
ਸਮਝ ਗਏ? ਬਾਕੀ ਐਂ ਕਰੀ, ਇਹਨੂੰ ਦਵਾਈਆਂ ਦੇ ਜੀ ਹੁਣ ਦੇਖ ਕੇ ਇੱਕ ਵਾਰ। ਇਹ ਗਲਤ ਨਾ ਲੈ ਲਵੇ, ਦੋ ਦੋ ਗੋਲੀਆਂ ਐਸੀ।
ਹਾਂ, ਮੈਂ ਦੇ ਕੇ ਜਾਊਂਗਾ। ਗੱਲ ਤਾਂ ਸੁਣ ਲਾ, ਬੀਬੀ ਨੂੰ ਕਹਿ ਕੇ ਜਾਈ ਕਿ ਦੁਪਹਿਰਾ ਦੁਪਹਿਰਾ ਮੈਂ ਇਹਨੂੰ ਉੱਥੇ ਲੈ ਜੇ ਕਰਨਾ।
ਹਾਂ ਹਾਂ ਬੀਬੀ, ਤੂੰ ਚੱਲ ਜੀ।
ਓਹੋ ਮਨਿੰਦਰ, ਦੁੱਧ ਕੱਢ,
ਠੀਕ ਆ,
ਉੱਥੇ ਆਪਣਾ ਦੁਪਹਿਰਾ ਦੁਪਹਿਰਾ ਕੱਟਿਆ ਹੀ,
ਦੁੱਧ
ਲੈ ਜਾਈ।
ਠੀਕ ਨਹੀਂ?
ਹਾਂ,
ਐਦਾਂ ਆਪਾਂ ਰਲ ਮਿਲ ਕੇ ਚੱਲੀ ਜਾਣਾ ਤੇ
ਕਰਦਾ।
ਦੇਖ, ਦੁਪਹਿਰੇ ਕੱਟਿਆ ਤਾਂ ਮੰਨ ਕੇ ਚੱਲ ਇਹਨਾਂ ਦੇ ਨਾਲੇ ਅੱਜ ਕਰਨਾ ਜ਼ਰੂਰ।
ਸ਼ਾਮ ਨੂੰ ਆ ਗਏ ਇੱਥੇ ਘੜੀ ਘੰਟਾ ਆਪਣਾ, ਸ਼ਾਮ ਨੂੰ ਚਲੋ ਜਾਨੂੰ ਤੇਰਾ।
ਹਾਂ, ਠੀਕ ਆ। ਹਾਂ,
ਜ਼ਿਆਦਾ ਦਿਨਾਂ ਦਾ ਫਰਕ ਪੈ ਜਾਣਾ ਹੁਣ ਐਦਾਂ, ਹੁਣ ਤਾਂ ਵੀ ਰਿਹਾ ਨਹੀਂ।
ਪੈ ਜਾਣਾ ਜੋ ਜੋ ਗਰਮੀ ਚੱਕ ਹੋ ਜਾਣੀ, ਮਨ ਚ ਫਰਕ ਪੈ ਜਾਣਾ।
ਗਰਮੀ ਵੀ ਬਹੁਤ ਆ,
ਲੈ ਇੱਥੇ ਬੈਠੇ ਫਿਰ ਪੱਖਾ ਲਾ ਕੇ ਅੰਦਰ ਕੂਚਰੇ ਚ ਬੜੀ ਜਾਂਦੀ ਆ।
ਹਾਂ, ਕੀ ਕਰ, ਕਿੱਥੇ?
ਕੱਲੀ ਵੀ ਕਿਵੇਂ ਬੈਠੀ ਰਹੇ ਵੀ ਸੱਚੀ ਆ।
ਓਹੋ, ਜਦ ਤੱਕ ਸ਼ਾਮ ਜੇ ਨੂੰ।
ਨਹੀਂ ਵੀ ਉਹ ਜ਼ਿਆਦਾ ਅੰਦਰ ਗਰਮੀ ਆ, ਅੰਦਰ ਹਵਾ ਘੱਟ ਲੱਗਦੀ।
ਹਾਂ, ਉਹ ਹੈ ਵੀ ਗਰਮੀ, ਹਾਂ ਗਰਮੀ ਹੈਗੀ ਆ।
ਇਹਨੂੰ ਬੜੀ ਤਾਰ ਜਿਹੜੀ ਅੰਦਰ ਕਹਿੰਦੇ ਆ ਲਾ ਦੋ, ਇਹਨੂੰ ਬੜੀ ਕਰ ਦੋ।
ਚੱਲੀਏ ਹੁਣ ਭੈਣੇ?
ਹੋਰ ਆ ਦੇ ਦੇ
ਐ ਨਾ ਜਾ
ਨਾ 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 ਨਾ,
ਚੱਪਲਾਂ।
ਕਾਤੇ ਤੈਂ
ਇਹ ਕਹਿੰਦਾ ਜਾਣ ਨਹੀਂ ਦੇਣੀ।
ਜਦ ਤੱਕ ਭੂਆ ਨਹੀਂ ਰਹਿੰਦੀ।
ਚੱਲ ਰੱਖ ਲੈ ਫਿਰ, ਰੱਖ ਲੈ, ਰੱਖ ਲੈ, ਰੱਖ ਲੈ, ਰੱਖ
ਹੈ
ਨਾ ਨਾ ਨਾ,
ਲੈ।
ਕਾ ਤੈਂ ਕਾਤੇ ਪਾਈਆਂ ਹੋਈਆਂ?
ਜਦ ਤੱਕ ਭੂਆ ਨਹੀਂ ਰਹਿੰਦੀ, ਜਦ ਤੱਕ ਮੈਂ ਦੇਣੀ ਆ।
ਆ ਰੱਖ ਲੈਣ ਦੇ, ਆ ਰੱਖ ਲੈਣ ਦੇ, ਚੱਪਲਾਂ ਰੱਖ ਲੈਣ ਦੇ।
ਲੈ
ਚੱਲ ਠੀਕ ਆ ਬੀਬੀ, ਹੈਂ।
ਚੰਗਾ
ਜੀ ਲਾ ਕੇ ਰਹੀ, ਮੈਂ ਫੇਰ ਆ ਜਾਣਾ
ਅੱਛਾ
ਚੰਗਾ ਚੰਗਾ।
ਦੋ ਕੁ ਦਿਨ ਤੱਕ। ਚੱਲ ਠੀਕ ਹੈ, ਸਰਬਜੀਤ।
ਕਹਿੰਦੀ ਰੱਖ ਲੈਣ ਦੇ। ਲੈ, ਅੱਜ ਤਾਂ ਭੂਆ ਨੇ ਬੈਗ ਵੀ ਪੁਰਾਣੇ ਜ਼ਮਾਨੇ ਵਾਂਗੂ ਚੱਕ ਲਿਆ।
ਇਹ ਤੇ ਟੁੱਟ ਜੂਗੀ।
ਨਹੀਂ
ਓਏ ਨਾ ਦਸੀ ਟੁੱਟ ਜੂ।
ਮੈਂ ਫੇਰ ਆ ਜਾਣਾ।
ਨਹੀਂ ਨਹੀਂ ਨਹੀਂ।
ਆ ਮੈਂ ਫੇਰ ਮੈਂ ਫੇਰ ਆ ਜਾਣਾ।
ਮੂੰਹ ਦੇ ਲੈ ਕਰਦਾ।
ਆ ਵੀ ਦੇ ਦੋ ਕਿੱਧਰ ਕਿੱਧਰ ਕਰ।
ਦੋ ਮਿੰਟ ਬੈਠਣਾ ਨਹੀਂ ਕੋਲ।
ਆ ਦੇਖੀ, ਰੋਂਦਾ ਕਹਿੰਦੇ ਆ।
ਹਾਂ।
ਆਪਾਂ ਚੱਲੂਗੇ
ਇਹ ਰੋਣ ਲੱਗ ਗਿਆ, ਇਹ ਮੈਂ ਮਰ
ਆ ਜਾਣਾ, ਮੈਂ ਫੇਰ ਆ
ਐਤਵਾਰ ਨੂੰ, ਚੱਲੂਗੇ ਐਤਵਾਰ ਨੂੰ।
ਜਾਂਦੀ। ਉਹਦੀ ਬਰਾਤ,
ਫੇਰ ਆ ਜਾਣਾ
ਹੁਣ ਆ ਆ ਕਰਦਾ, ਹੁਣ ਆ ਕਹਿੰਦਾ ਮੈਨੂੰ ਚੱਕ ਲੈ ਤੂੰ ਵੀ ਜਾ ਲੈ ਜਾ।
ਇਹ ਬਰਾਤ ਹੈ।
ਬਰਾ। ਮੈਂ ਫੇਰ ਆ ਜਾਣਾ, ਠੀਕ ਆ। ਹਾਂ,
ਤੂੰ ਵੀ ਜਾਣਾ, ਤੂੰ ਵੀ ਜਾਣਾ।
ਪੁੱਤ ਭੂਈ ਨੇ ਜਾਣਾ, ਕਰਨ ਰੋਂਦਾ।
ਓਕੇ, ਬਾਏ ਬਾਏ।
ਚੱਪਲਾਂ ਦੇ ਨਹੀਂ ਪੁੱਤ, ਦੇ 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 ਮਾਲੀ ਦੀ ਹੁੰਦੀ ਆ ਗੱਲ।
ਐਵੇਂ ਮੈਂ ਤੇ
ਆ ਦੇਖ ਮਨਿੰਦਰ, ਮੈਂ ਤਾਂ ਪਾਈਆਂ ਹੋਈਆਂ ਦੇ।
ਮਨੇ ਰੋਣ ਵਾਲੀ ਕਿਆ ਗੱਲ ਆ ਯਾਰ,
ਐਤਵਾਰ ਨੂੰ ਲਿਆਉਂਗੇ, ਐਤਵਾਰ ਨੂੰ ਲਿਆਉਂਗੇ ਫੇਰ। ਮੇਰਾ ਕਰਨ ਦੀ ਛੁੱਟੀ ਹੋ ਗਈ।
ਰੋਣ ਵਾਲੀ ਕਿਆ ਗੱਲ ਆ, ਇਹ ਚ ਰੋਣ ਲੱਗ ਗਿਆ ਤਾਂ।
ਹਾਂ,
ਮੈਂ ਆ ਜਾਣਾ ਨਾ ਫੇਰ।
ਫਿਰ ਵੀਰੜ ਵੀ ਚਲੇ ਗਏ।
ਕੋਈ ਨਾ, ਫੇਰ ਸਾਰਿਆਂ ਨੇ ਆਪਣੇ ਘਰ ਜਾਣਾ ਹੀ ਹੈ, ਤੂੰ ਨਹੀਂ ਆਪਣੇ ਘਰ ਬੈਠਾ।
ਪੁੱਤ, ਪੜ੍ਹਾਈ ਵੀ ਜ਼ਰੂਰੀ ਆ,
ਪੜ੍ਹਾਈ ਵੀ ਜ਼ਰੂਰੀ
ਹਾਂ,
ਉਹ ਵੀ ਪੜਨ ਕਰਕੇ ਹੀ ਗਏ ਆ। ਜੇ ਛੁੱਟੀ ਹੋ ਗਈ ਫੇਰ
ਵੀਰੇ ਨੇ
ਚੱਲ ਠੀਕ ਹੈ,
ਆਉਣਾ।
ਸਭ ਦਾ ਮੋਹ ਕਰਦਾ
ਮੈਨੂੰ ਵਾਅਦਾ ਕਰਿਆ ਤਾ
ਹੈ।
ਚੰਦਰਾ ਸਭ ਦਾ।
ਵੀਰੇ ਨੇ,
ਕੱਲ ਨੂੰ ਮੈਂ ਛੱਡ ਕੇ ਆਉਂਗਾ ਤੁਹਾਡੇ ਕੋਲ, ਜਦ ਸਕੂਲ ਦਾ ਟਿਊਸ਼ਨ ਤੇ ਆ ਗਿਆ, ਫਿਰ ਇੱਕ ਰਾਤ ਲਾਇਆ ਮੈਂ, ਫਿਰ ਐਤਵਾਰ ਨੂੰ ਲਿਆਉਂਗਾ, ਠੀਕ ਆ?
ਠੀਕ ਹੈ, ਠੀਕ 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 ਠੀਕ।
ਚੱਲ ਫੜਾ ਚੱਪਲਾਂ ਹੁਣ ਭੂਈ ਦੀਆਂ, ਫੜਾ ਦੇ।
ਜਦ ਤੱਕ ਭੂਆ ਨਹੀਂ ਰਹਿੰਦੀ, ਜਦ ਤੱਕ ਨਹੀਂ।
ਮੈਂ
ਆਏ ਉਹ
ਕਿਆ ਕਹਿੰਦਾ?
ਤੇਰੇ ਪਰ ਕਹਿੰਦਾ ਜਦ ਤੱਕ ਭੂਈ ਨਹੀਂ ਰਹਿੰਦੀ,
ਲੈ ਦੇ ਦੇ ਚੱਪਲਾਂ। ਕਿਆ ਕਹਾ?
ਕਹਿੰਦਾ ਜਦ ਤੱਕ ਭੂਈ ਕਹਿੰਦੀ ਨਹੀਂ ਵੀ ਰਹਿ, ਤੈਨੂੰ ਕਹਿੰਦਾ।
ਹਾਂ, ਮੈਂ ਕਹਿ ਤਾਂ ਦਿੱਤਾ। ਚੱਲ ਠੀਕ ਆ, ਬਾਏ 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 ਬਾਏ।
ਮੈਨੂੰ ਤਾਂ ਇੰਨੀ ਹਿੰਟ ਕਰੀ ਦੀ। ਚੱਲ ਐ ਤਾਂ ਐ ਤਾਂ ਸਿਆਣਾ ਹੈ,
ਆ ਲੈ ਲੈ ਪਾ।
Thank you
ਆਏਂ
ਐ ਤਾਂ ਸਿਆਣਾ ਹੈ,
Maninder.
ਮੇਰੇ ਪੁੱਤ ਬਸ ਜਾਣਾ।
ਲੈ ਚੀਜ਼ੀ ਖਾ ਲਈ, ਚੀਜ਼ੀ ਖਾ ਲਈ, ਠੀਕ ਆ।
ਐ ਤਾਂ ਸਿਆਣਾ।
ਆ ਜਾਣਾ ਮੈਂ ਫੇਰ ਆ ਜਾਣਾ, ਤੂੰ ਵੀ ਆ ਜੀ,
ਇੱਧਰ ਆ ਵੀ, ਆ ਵੀ ਹੱਥ ਚੱਕਦਾ ਵੀ ਤੁਸੀਂ ਕਿੱਥੇ ਚੱਲੇ।
ਲੈ ਲੈ ਆਪਣਾ ਲੈ ਜਿੰਦੇ ਹੀ ਬਸ।
ਤੈਂ ਵੀ ਜਾਣਾ।
ਵੀਰਾ ਪਹਿਲਾਂ ਵੀ ਚਲੇ ਗਿਆ ਤਾ।
ਆਏ ਓਏ ਰੱਬਾ, ਰੱਬਾ, ਬਸ ਬਸ ਮੈਂ ਜਾਊਂਗੀ, ਤੈਨੂੰ ਗਏ ਤੇ ਜਾਊਂ।
ਚਲੋ ਚਲ ਲੈ ਜੀ, ਚੱਲੀ ਭੈਣ ਹੁਣ ਪਿੰਡ ਨੂੰ ਆਪਣੇ। ਚੱਲ ਭੈਣ ਧਿਆਨ ਰੱਖਿਓ ਹਨਾ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਹੁਣ ਅਗਲੇ ਸੰਡੇ ਭੈਣ ਆ ਕੇ ਹਸਪਤਾਲ ਚ ਲੈ ਕੇ ਜਾਊਗੀ।
ਕਿੰਨੇ ਰੁਪਏ? ਸੌ ਰੁਪਇਆ।
ਹਾਏ, ਮੈਨੂੰ ਸਰਕਾਰੀ ਛੁੱਟੀ ਆ ਗਈ, ਛੱਡਤਾ ਜੀ।
ਇੱਕ ਵਾਰੀ ਬਹਿ ਕੇ ਦੇਖੂੰਗਾ।
ਹਾਂ, ਇੰਨਾ ਨਾ ਜਾਵੇ।
ਠੀਕ ਆ, ਬਾਏ।
ਚਲੇ ਜਾਈ ਫੇਰ ਤੈਨੂੰ ਛੱਡ ਕੇ ਆਉਂਗੇ ਕੱਲ ਨੂੰ।
ਬਾਏ ਬਾਏ ਕਰਦੇ, ਬਾਏ ਬਾਏ ਤਾਂ ਕਰ ਦੋ।
ਰੋ।